ਸੋਹਰੇ ਪਰਿਵਾਰ ਚੋਂ ਹੀ ਕਹਿ ਦਿੱਤਾ ਸੀ ਕਿ ਇਹਦੇ ਬੱਚਾ ਨਹੀਂ ਹੋ ਸਕਦਾ, ਕਿਉਂਕਿ ਇਹ ਬਹੁਤ ਛੋਟੀ ਆ, ਇਹਨੇ ਕਿੱਥੋਂ ਬੱਚਾ ਪੈਦਾ ਕਰ ਲੈਣਾ ਵਾ। ਸਾਰਾ ਕੁਝ ਦੱਸਦੇ ਸੀ ਅਸੀਂ ਕਿਹਾ ਲੁਕਾਉਣਾ ਨਹੀਂ ਆ, ਕੱਲ੍ਹ ਨੂੰ ਵੀ ਤਾਂ ਪਤਾ ਲੱਗਣਾ ਆ ਵੀ ਝੂਠ ਬੋਲ ਕੇ ਮੈਰਿਜ ਜਿਹੜੀ ਕਰਨੀ ਉਹ ਫਿਰ ਸਹੀ ਨਹੀਂ ਨਾ ਲੱਗਦਾ। ਤੇ ਕੱਲ੍ਹ ਨੂੰ ਰਹਿਣਾ ਤਾਂ ਵਿੱਚ ਹੀ ਆ, ਇੱਕ ਨਾ ਇੱਕ ਕਿਸੇ ਦੇ ਮੂੰਹੋਂ ਗੱਲ ਨਿਕਲ ਜਾਂਦੀ, ਸੱਚ ਪਤਾ ਲੱਗ ਹੀ ਜਾਂਦਾ। ਅਸੀਂ ਪਹਿਲਾਂ ਹੀ ਦੱਸ ਦਿੰਦੇ ਸੀ ਮੇਰੇ ਇੰਨੇ ਆਪਰੇਟ ਹੋਏ ਆ, ਰਾਡ ਪਈ ਹੋਈ ਤੇ ਮੈਂ ਇੰਨਾ ਕੰਮ ਕਰ ਸਕਦੀ, ਆਹ ਨਹੀਂ ਕਰ ਸਕਦੀ। ਜਿੱਦਾਂ ਤੁਹਾਨੂੰ ਪਤਾ ਮੇਰੀ ਹਾਈਟ ਛੋਟੀ ਕਰਕੇ ਹਨਾ ਨੋਰਮਲ ਤਾਂ ਨਹੀਂ ਲੱਭਣਾ ਸੀਗਾ ਹਨਾ ਕੋਈ ਵੀ। ਤੇ ਅਸੀਂ shaadi.com ਤੇ ਪਾਇਆ ਸੀ, ਇਹਨਾਂ ਨੇ ਵੀ ਪਾਏ ਹੋਏ ਸੀਗੇ ਤੇ ਆਪਾਂ ਉਹਦੇ ਤੋਂ ਹੀ ਜਿੱਦਾਂ ਮਿਲੇ ਆ। ਇਹਨਾਂ ਨੇ ਦੇਖੀ ਸੀਗੀ ਮੇਰੀ ਪ੍ਰੋਫਾਈਲ, ਦੇਖ ਕੇ ਕਾਲ ਕੀਤੀ ਸੀਗੀ। ਜੇ ਉਹਨਾਂ ਨੂੰ ਪ੍ਰੋਬਲਮ ਹੈਗੀ ਤੇ ਪ੍ਰੋਬਲਮ ਮੇਰੇ 'ਚ ਵੀ ਤੇ ਹੈਗੀ ਆ ਮੇਰੇ, ਕਿਉਂਕਿ ਕਾਫੀ ਆਪਰੇਟ ਹੋਏ ਆ, ਮੇਰੇ ਰਾਡਸ ਵਗੈਰਾ ਪਏ ਹੋਏ ਆ। ਇਹਨਾਂ ਨੇ ਵੀ ਤੇ ਮੈਨੂੰ ਐਕਸੈਪਟ ਕੀਤਾ ਹੀ ਸੀਗਾ। ਤੇ ਨਹੀਂ, ਮੈਨੂੰ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਆ, ਕਿਉਂਕਿ ਫਿਜ਼ੀਕਲੀ ਕਿਸੇ 'ਚ ਵੀ ਕੁਛ ਵੀ ਪ੍ਰੋਬਲਮ ਹੋ ਸਕਦੀ ਆ ਹਨਾ। ਇਹ ਤਾਂ ਕਦੇ ਵੀ ਅਗਰ ਮੇਰੇ 'ਚ ਅੱਜ ਨਹੀਂ ਆ ਤੇ ਮੈਨੂੰ ਕੱਲ੍ਹ ਨੂੰ ਵੀ ਕੋਈ ਪ੍ਰੋਬਲਮ ਆ ਸਕਦੀ ਆ। ਇਹ ਰਿਸ਼ਤਾ ਤਾਂ ਫਿਰ ਇੱਕ ਹਨਾ ਅੰਡਰਸਟੈਂਡਿੰਗ ਨਾਲ ਨਿਭਾਉਣਾ ਪੈਂਦਾ। ਕਈਆਂ ਨੇ ਤਾਂ ਇੱਦਾਂ ਮੈਨੂੰ ਦੱਸਿਆ ਕਿ ਮੁੰਡਾ ਚੱਲ ਨਹੀਂ ਸਕਦਾ ਹਨਾ, ਵੀ ਮੈਰਿਜ ਕਰਵਾ ਦਿੰਦੇ, ਪਰ ਮੇਰੇ ਮੰਮੀ ਨੂੰ ਐ ਸੀਗਾ ਵੀ ਇਹ ਪਹਿਲਾਂ ਮੈਂ ਵੀ ਇੱਦਾਂ ਹੀ ਸੀਗੇ, ਮੇਰੀਆਂ ਦੋ ਬੇਟੀਆਂ ਵੀ ਨਹੀਂ ਚੱਲਦੀਆਂ, ਅੱਗੋਂ ਮੈਂ ਜਵਾਈ ਵੀ ਉਹਦੀ ਲੱਭ ਲੂੰਗੀ, ਮੈਂ ਤਾਂ ਫਿਰ ਸਾਰੀ ਉਮਰ ਮੇਰੀ ਤਾਂ ਇੱਦਾਂ ਬੱਚਿਆਂ 'ਚ ਹੀ ਨਿਕਲ ਜਾਣੀ ਹਨਾ। ਤੇ ਫਿਰ ਮੰਮਾ ਨਹੀਂ ਸੀ ਮੰਨਦੇ। ਫਿਰ ਕਈ ਇੱਦਾਂ ਦੇ ਰਿਸ਼ਤੇ ਵੀ ਆਏ ਕਿ ਉਹ ਖੁਦ ਹੀ ਕਹਿ ਦਿੰਦੇ ਸੀ ਕਿ ਨਹੀਂ, ਅਸੀਂ ਨਹੀਂ ਕਰਨਾ ਕਿਉਂਕਿ ਇਹਦੇ ਰਾਡਸ ਪਈ ਹੋਈ ਆ। ਮੈਂ ਸਾਰਿਆਂ ਦੀ ਜਦੋਂ ਮੈਰਿਜਾਂ ਦੇਖਦੇ ਸੀ, ਉੱਦਾਂ ਮਨ 'ਚ ਹੁੰਦਾ ਸੀ ਕਿ ਸਾਡੇ ਤਾਂ ਪਤਾ ਨਹੀਂ ਇਹ ਟਾਈਮ ਆਉਣਾ ਕਿ ਨਹੀਂ ਆਉਣਾ। ਦੂਜਿਆਂ ਨੂੰ ਦੇਖਦੇ ਹੁੰਦੇ ਸੀ, ਕਦੇ ਸਾਨੂੰ ਵੀ ਇੱਦਾਂ ਦਾ ਤਿਆਰ ਹੋਣ ਦਾ ਮੌਕਾ ਮਿਲੂਗਾ, ਪਰ ਬਾਬਾ ਜੀ ਨੇ ਉਹ ਟਾਈਮ ਲਿਆਂਦਾ, ਵੀ ਸੁਪਨਾ ਪੂਰਾ ਹੋ ਗਿਆ। ਫਿਰ ਆਪਾਂ ਸਾਰੇ ਰਿਸ਼ਤੇਦਾਰਾਂ ਨੂੰ ਫੋਨ ਕਰਤੇ, ਮੇਰੇ ਸਹੁਰਿਆਂ ਵੱਲ ਵੀ ਸਾਰਿਆਂ ਨੂੰ। ਫਿਰ ਮੇਰੇ ਮਾਮਾ ਜੀ ਨੇ, ਮਾਸੀਆਂ ਨੇ, ਸਾਰਿਆਂ ਨੇ ਪੈਸੇ ਫਟਾਫਟ ਦਿੱਤੇ। ਮੇਰੇ ਮਾਸੜ ਜੀ, ਉਹਨਾਂ ਨੂੰ ਫੋਨ ਕੀਤਾ, ਉਸੇ ਟਾਈਮ ਹੀ ਹਸਪੀਟਲ ਆ ਗਏ, ਪੇਮੈਂਟ ਜਮ੍ਹਾਂ ਕਰਾਈ, ਫਿਰ ਇਹਦਾ ਉਹਨਾਂ ਨੇ ਇਲਾਜ ਸ਼ੁਰੂ ਕੀਤਾ। ਤੇ ਮੰਮੀ ਵੀ ਕਹਿੰਦੇ ਸੀ ਬਹੁਤ ਛੋਟੀ ਆ ਸਾਡੀ ਕੁੜੀ ਦੀ ਹਾਈਟ, ਵੀ ਤੁਸੀਂ ਇੱਕ ਵਾਰ ਸਾਹਮਣੇ ਉਹ ਦੇਖ ਲਓ। ਫਿਰ ਇਹ ਦੇਖਣ ਆਏ ਸੀ ਤੇ ਫਿਰ ਇਹਨਾਂ ਨੂੰ ਤਾਂ ਮੈਂ ਪਸੰਦ ਹੀ ਸੀਗੀ, ਇਹ ਕਹਿੰਦੇ ਮੈਂ ਇਹਦੇ ਨਾਲ ਹੀ ਕਰਾਉਣਾ ਵਾ, ਤੇ ਇਹ ਉੱਥੇ ਹੀ ਹਾਂ ਕਰ ਗਏ ਸੀ। ਫਿਰ ਨਾਲ ਹੀ ਇਹਨਾਂ ਨੇ ਉਸੇ ਟਾਈਮ ਹੀ ਰੋਕਾ ਕਰ ਲਿਆ ਸੀ। ਡਾਕਟਰ ਨੇ ਕਿਹਾ ਇਹਨੂੰ ਫਟਾਫਟ ਐਡਮਿਟ ਕਰਾ ਦਿਓ, ਬੱਚੇ ਨੂੰ ਸਾਹ ਨਹੀਂ ਆ ਰਿਹਾ, ਬੱਚੇ ਦੀ ਆਕਸੀਜਨ ਲੈਵਲ ਬਹੁਤ ਡਾਊਨ ਆ, ਇਹਨੂੰ ਜਲਦੀ ਜਲਦੀ ਐਡਮਿਟ ਕਰਾ ਦਿਓ, ਤੁਹਾਡੇ ਕੋਲ ਇੰਨਾ ਟਾਈਮ ਨਹੀਂ ਆ। ਸਾਨੂੰ ਤਾਂ ਉੱਥੇ ਖੜੇ, ਅਸੀਂ ਦੋਨੋਂ ਭੈਣਾਂ ਗਈਆਂ, ਮੇਰੀ ਭੈਣ ਨੇ ਗੋਦੀ ਚੱਕਿਆ, ਮੈਂ ਇਹਨੂੰ, ਅਸੀਂ ਲੈ ਕੇ ਗਏ ਸੀ। ਉੱਥੇ ਸਾਨੂੰ ਸਮਝ ਹੀ ਨਹੀਂ ਸੀ ਆਉਣ ਡਈ ਕਿ ਅਸੀਂ ਇਹਨੂੰ ਮਤਲਬ ਕਿਹੜੇ ਹਸਪੀਟਲ ਲੈ ਕੇ ਜਾਈਏ, ਕਿੱਥੇ ਲੈ ਕੇ ਜਾਈਏ। ਸਾਡੇ ਕੋਲ ਕੋਈ ਪੈਸਾ ਵੀ ਨਹੀਂ ਸੀ ਉਦੋਂ, ਕਿਉਂਕਿ ਮੇਰੇ ਆਪਰੇਟ ਤੇ ਸਾਰੇ ਪੈਸੇ ਲੱਗ ਗਏ ਸੀਗੇ। ਜਿੱਦਾਂ ਮੇਰੇ ਡਿੱਗੇ ਤੇ ਚਲਦੀ ਹੱਡੀ ਟੁੱਟ ਜਾਂਦੀ ਸੀ, ਫਿਰ ਏਦਾਂ ਵੀ ਲੱਗਦਾ ਸੀ ਕਿ ਏਦਾਂ ਕੌਣ ਐਕਸੈਪਟ ਕਰੇਗਾ। ਫਿਰ ਹੌਲੀ ਹੌਲੀ ਥੋੜ੍ਹੀ ਠੀਕ ਹੋ ਗਈ ਮੇਰੀ ਪ੍ਰੋਬਲਮ, ਜਿੱਦਾਂ ਜਿੱਦਾਂ ਮੈਂ ਚੱਲਦੀ ਗਈ ਤੇ ਥੋੜ੍ਹੀ ਪ੍ਰੋਬਲਮ ਠੀਕ ਹੋ ਗਈ। ਕੋਈ ਕਿਸੇ ਤਰ੍ਹਾਂ ਦੀ ਗੱਲ ਕਰਦਾ, ਕੋਈ ਕਿਸੇ ਤਰ੍ਹਾਂ ਦੀ, ਫਿਰ ਕੋਈ ਗੱਲ ਬਰਦਾਸ਼ਤ ਕਰਨ ਵਾਲੀ ਹੁੰਦੀ, ਕੋਈ ਨਹੀਂ ਹੁੰਦੀ, ਹੈ ਨਾ। ਫਿਰ ਬਸ ਇੱਦਾਂ ਦੀਆਂ ਗੱਲਾਂ ਤੋਂ ਕਾਫੀ ਗੱਲਾਂ ਵੱਧਦੀਆਂ।
ਕਾਫੀ ਲੜਾਈਆਂ ਝਗੜੇ ਵੀ ਹੋਏ, ਹੁਣ ਵੀ ਸਾਡੀ ਕਾਫੀ ਗੱਲ ਵੱਧ ਗਈ ਸੀਗੀ, ਜਿੱਦਾਂ ਮੈਂ ਦੱਸਿਆ ਹੀ ਹੈ ਨਾ, ਤੇ ਹੁਣ ਦੁਬਾਰਾ ਸਭ ਕੁਝ ਸੈੱਟ ਹੋਇਆ, ਬਹੁਤ ਕੁਝ ਹੋਇਆ, ਬਟ ਫਿਰ ਵੀ ਹਾਰ ਨਹੀਂ ਮੰਨਿਆ।
ਹੂੰ। ਜੀ।
ਮੈਨੂੰ ਬੈਠਣ ਉੱਠਣ 'ਚ ਵੀ ਕਾਫੀ ਪ੍ਰੋਬਲਮ ਸੀ। ਫਿਰ ਮੇਰੇ ਸਟੋਨ ਹੋ ਗਿਆ ਸੀਗਾ, ਉਹਦੀ ਵੀ ਪੇਨ ਮੇਰੇ ਬਹੁਤ ਜ਼ਿਆਦਾ ਹੋਣ ਲੱਗ ਗਈ ਸੀਗੀ, ਹੈ ਨਾ, ਕਾਫੀ ਇੱਦਾਂ ਮੈਨੂੰ ਦਿੱਕਤ ਰਹਿੰਦੀ ਸੀ। ਫਿਰ ਜਿੱਦਾਂ ਜਿੱਦਾਂ ਇਹਦੀ ਗਰੋਥ ਹੁੰਦੀ ਗਈ ਤੇ ਮੈਨੂੰ ਮਤਲਬ ਇਹ ਬਹੁਤ ਮੁਸ਼ਕਿਲ ਹੋ ਗਿਆ ਸੀ, ਮੈਨੂੰ ਸਾਹ ਆਉਣਾ ਵੀ ਮਤਲਬ ਘੱਟ ਗਿਆ ਸੀਗਾ। ਜਵਾਬ ਮੈਮ ਕੀ ਦੇਣਾ, ਜਵਾਬ ਤਾਂ ਉਹਨਾਂ ਨੂੰ ਰੱਬ ਨੇ ਹੀ ਦੇ ਦਿੱਤਾ ਮੇਰੀ ਝੋਲੀ ਭਰ ਕੇ ਤੇ ਮੇਰੀ ਗੋਦ ਵਿੱਚ ਜਦੋਂ ਬੱਚਾ ਦੇਖ ਕੇ ਵੀ ਵਾਕਈ ਅੱਜ ਬੇਟਾ ਲੈ ਕੇ ਬੈਠੀ ਆ, ਅਸੀਂ ਤਾਂ ਕੀ ਕਹਿੰਦੇ ਸੀਗੇ ਤੇ ਇਹਦੇ ਕੋਲ ਤਾਂ ਹੈਗਾ ਆ, ਹਨਾ। ਇੱਕ ਦਿਨ ਦਾ 12-12 ਹਜ਼ਾਰ ਖਰਚਾ ਸੀਗਾ ਤੇ ਇਹਨਾਂ ਦੀ ਸੈਲਰੀ 7.5 ਸੀ ਸਾਰੀ, ਤੇ ਸਾਨੂੰ ਬਹੁਤ ਜ਼ਿਆਦਾ ਮੁਸ਼ਕਿਲਾਂ ਆਈਆਂ। ਫਿਰ ਅਸੀਂ NGO ਵਾਲਿਆਂ ਨਾਲ ਗੱਲ ਕੀਤੀ, ਉਹਨਾਂ ਨੇ ਮਦਦ ਕੀਤੀ। ਮੇਰੀ ਫਰੈਂਡ ਨੇ ਜਿੱਦਾਂ 1 ਲੱਖ ਰੁਪਇਆ ਬਾਹਰੋਂ ਭੇਜਿਆ, ਮਤਲਬ ਸਾਰਿਆਂ ਨੇ ਹੈਲਪ ਕੀਤੀ। ਮੇਰੇ ਹੋਰ ਰਿਸ਼ਤੇਦਾਰ ਪਿੰਡ 'ਚ ਭਾਜੀ ਹੁਣੀ ਹੈਗੇ, ਉਹਨਾਂ ਦੀ ਬੇਟੀ ਬਾਹਰ ਆ, ਉਹਨਾਂ ਨੇ ਸਾਰਿਆਂ ਨੇ ਕੀਤੀ ਤਾਂ ਮੇਰਾ ਬੱਚਾ ਠੀਕ ਹੋ ਕੇ ਘਰੇ ਆਇਆ। ਨਹੀਂ ਤਾਂ ਸਾਡੇ ਕੋਲ ਜੇ ਪੈਸਾ ਨਾ ਹੁੰਦਾ ਤਾਂ ਅਸੀਂ ਇਹਦਾ ਇਲਾਜ ਨਹੀਂ ਕਰਾ ਸਕਦੇ ਸੀ। ਜਦੋਂ ਉਹਨਾਂ ਨੇ ਕਿਹਾ ਕਿ ਥੋੜ੍ਹੀ ਦੇਰ ਲਈ ਮਸ਼ੀਨ 'ਚ ਰੱਖਣਾ ਪੈਣਾ, ਪਹਿਲਾਂ ਤਾਂ ਮੈਨੂੰ ਉਦੋਂ ਹੀ ਬੜੀ ਟੈਨਸ਼ਨ ਹੋ ਗਈ ਸੀ ਵੀ ਪਤਾ ਨਹੀਂ ਕਿੰਨੀ ਦੇਰ ਮਸ਼ੀਨ 'ਚ ਰੱਖੂਗੇ, ਠੀਕ ਵੀ ਹੈਗਾ ਮੇਰਾ ਬੇਟਾ ਕਿ ਨਹੀਂ ਠੀਕ ਹੈਗਾ, ਵੀ ਕਿਉਂ ਰੱਖਿਆ ਮਸ਼ੀਨ 'ਚ ਉਹਨੂੰ, ਕੀ ਹੋ ਗਿਆ। ਇੱਦਾਂ ਕਾਫੀ ਤਰ੍ਹਾਂ ਦੀ ਮਤਲਬ ਦਿਮਾਗ 'ਚ ਗੱਲਾਂ ਆ ਰਹੀਆਂ ਸੀਗੀਆਂ।
ਮੈਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵੀਨਾ।
ਓਕੇ, ਕੀ ਕਰਦੇ ਹੋ ਤੁਸੀਂ?
ਮੈਂ ਮੈਮ ਸ਼ੋਪ ਕਰਦੀ ਹਾਂ ਕੋਸਮੈਟਿਕ ਦੀ।
ਹੂੰ।
ਪਹਿਲਾਂ ਅਸੀਂ ਫੁੱਟਪਾਥ ਤੇ ਲਗਾਉਂਦੇ ਸੀ, ਹੁਣ ਸਾਡੀ ਸ਼ੋਪ ਹੈ ਆਪਣੀ, ਹੁਣ ਆਪਾਂ ਸ਼ੋਪ ਤੇ ਹੁੰਦੇ ਹਾਂ।
ਜੀ, ਤੇ ਸਰ ਤੁਹਾਡਾ ਕੀ ਨਾਮ ਹੈ?
ਹਾਂਜੀ।
ਮੇਰਾ ਅਮਨਦੀਪ ਸਿੰਘ।
ਤੇ ਤੁਸੀਂ ਕੀ ਕਰਦੇ ਹੋ?
ਮੈਂ ਮੈਟਰੋ ਕੰਮ ਕਰਦਾ, ਮੈਟਰੋ ਦੇ ਪਠਾਨਕੋਟ ਬਾਈਪਾਸ।
ਓਕੇ, ਠੀਕ ਹੈ। ਅਸੀਂ ਪਹਿਲਾਂ ਵੀ ਤੁਹਾਡੀ interview ਕੀਤੀ, ਤੁਹਾਡੀ ਲਾਈਫ ਸਟੋਰੀ ਤੇ ਦਿਖਾਇਆ ਸੀ ਨਾ। ਤੇ ਹੁਣ ਜ਼ਰੂਰ ਦਰਸ਼ਕਾਂ ਨੂੰ ਦੱਸੋ ਆਪਣੇ ਵਿਆਹ ਬਾਰੇ, ਕਿਉਂਕਿ ਪਹਿਲਾਂ ਤੁਹਾਡੀ ਇੱਕ interview ਹੋਈ ਸੀ, ਉਹਦੇ ਵਿੱਚ ਤੁਸੀਂ ਕੁਝ ਚੀਜ਼ਾਂ ਮਤਲਬ ਦੱਸੀਆਂ ਸੀਗੀਆਂ, ਉਹਨਾਂ ਨੂੰ ਲੈ ਕੇ ਥੋੜਾ ਕਲੀਅਰ ਕਰ ਦਿਓ।
ਹਾਂਜੀ, ਦਾ ਕਾਫੀ ਪ੍ਰੋਬਲਮਸ ਚੱਲਦੀ ਸੀਗੀ, ਕੁਛ ਹੋ ਜਾਂਦੀਆਂ ਘਰ ਵਿੱਚ, ਬਹੁਤ ਗੱਲਾਂ ਹੋ ਜਾਂਦੀਆਂ ਆ, ਉਹਨੂੰ ਲੈ ਕੇ ਸਾਡੀ ਕੁਛ ਜ਼ਿਆਦਾ ਹੀ ਗੱਲ ਵੱਧ ਗਈ ਸੀ, ਇੱਥੋਂ ਤੱਕ ਕਿ ਡਿਵੋਰਸ ਤੱਕ ਗੱਲ ਚਲੇ ਗਈ ਸੀਗੀ।
ਹੂੰ। ਜੀ। ਹੂੰ।
ਬਟ ਫਿਰ ਸਾਰਿਆਂ ਨੇ ਬਹਿ ਕੇ ਫੈਮਿਲੀ ਵਾਲਿਆਂ ਨੇ ਗੱਲ ਕੀਤੀ, ਫਿਰ ਵੱਡੇ ਸਾਰੇ ਬੈਠੇ ਸੀ, ਫਿਰ ਉਹ ਕਹਿੰਦੇ ਕੋਈ ਗੱਲ ਨਹੀਂ, ਬਹੁਤ ਕੁਛ ਹੁੰਦਾ ਆ, ਸਾਰੇ ਆਪਣੇ ਆਪ ਨੂੰ ਇੱਕ ਵਾਰ ਚੇਂਜ ਕਰਕੇ ਦੇਖੋ, ਸਾਰਾ ਕੁਝ ਠੀਕ ਹੋ ਜਾਣਾ। ਫਿਰ ਆਪਾਂ ਡਿਸਾਈਡ ਕੀਤਾ ਕਿ ਨਹੀਂ, ਫਿਰ ਬੱਚੇ ਦੀ ਵੀ ਲਾਈਫ ਇੱਦਾਂ ਖਰਾਬ ਹੁੰਦੀ ਸਾਡੇ ਆਪਸੀ ਝਗੜੇ ਕਰਕੇ।
ਹੂੰ।
ਫਿਰ ਅਸੀਂ ਸਾਰਾ ਕੁਛ ਛੱਡ ਕੇ ਅੱਗੋਂ ਨਵੀਂ ਜ਼ਿੰਦਗੀ ਦੁਬਾਰਾ ਸ਼ੁਰੂ ਕੀਤੀ ਹੁਣ।
ਓਕੇ, ਤੇ ਹੁਣ ਸਭ ਕਿੱਦਾਂ ਚੱਲ ਰਿਹਾ?
ਹੁਣ ਤਾਂ ਮੈਮ ਠੀਕ ਚੱਲ ਰਿਹਾ, ਵਧੀਆ।
ਜੀ ਸਰ, ਜਿਹੜੀਆਂ ਪਹਿਲਾਂ ਡਿਸਪਿਊਟ ਚੱਲਦੀਆਂ ਪਈਆਂ ਸੀ, ਪ੍ਰੋਬਲਮਸ ਚੱਲਦੀਆਂ ਪਈਆਂ ਸੀ, ਹੁਣ ਉਹ ਕਲੀਅਰ ਹੋ ਗਈਆਂ?
ਹਾਂਜੀ।
ਹੁਣ ਤੇ ਨਹੀਂ ਕੋਈ ਦਿੱਕਤ?
ਨਾ, ਹੁਣ ਨਹੀਂ ਕੋਈ ਦਿੱਕਤ।
ਓਕੇ, ਹੁਣ ਆਪਣੀ ਹਾਈਟ ਬਾਰੇ ਦੱਸੋ ਮੈਮ, ਤੁਹਾਡੀ ਹਾਈਟ ਕਿੰਨੀ ਹੈ ਤੇ ਸਰ ਤੁਹਾਡੀ ਹਾਈਟ ਕਿੰਨੀ ਹੈ?
ਮੇਰੀ 4 4 9।
ਅੱਛਾ, 4 ਫੁੱਟ 9 ਇੰਚ ਤੁਹਾਡੀ ਹਾਈਟ ਹੈ ਤੇ ਤੁਹਾਡੀ?
ਹਾਂਜੀ।
ਮੇਰੀ 3 ਫੁੱਟ 7 ਇੰਚ।
ਅੱਛਾ, 3 ਫੁੱਟ 7 ਇੰਚ ਤੁਹਾਡੀ ਹਾਈਟ ਹੈ, ਠੀਕ ਹੈ।
ਹਾਂਜੀ।
ਤੇ ਹੁਣ ਆਪਣੇ ਵਿਆਹ ਬਾਰੇ ਦੱਸੋ ਕਿ ਕਿੱਦਾਂ ਮਿਲੇ ਸੀਗੇ, love ਜਾਂ ਅਰੇਂਜ?
ਅਰੇਂਜ।
ਅਰੇਂਜ?
ਹਾਂਜੀ।
ਅੱਛਾ, ਅਰੇਂਜ ਮੈਰਿਜ ਦੇ ਵਿੱਚ ਵੀ ਕੋਈ ਕਹਾਣੀ ਹੈਗੀ ਜਾਂ ਫਿਰ ਨਾਰਮਲੀ ਲੱਭਿਆ ਤੇ ਚਲੋ ਜੀ ਵਿਆਹ ਹੋ ਗਿਆ?
ਨਹੀਂ, ਅਸੀਂ shaadi.com ਤੇ ਪਾਇਆ ਸੀਗਾ।
ਸ਼ਾਦੀ ਤੋਂ।
ਹੂੰ।
ਜਿੱਦਾਂ ਤੁਹਾਨੂੰ ਪਤਾ ਮੇਰੀ ਹਾਈਟ ਛੋਟੀ ਕਰਕੇ ਹਨਾ, ਨੋਰਮਲ ਤਾਂ ਨਹੀਂ ਲੱਭਣਾ ਸੀਗਾ ਹਨਾ ਕੋਈ ਵੀ, ਤੇ ਅਸੀਂ shaadi.com ਤੇ ਪਾਇਆ ਸੀ, ਇਹਨਾਂ ਨੇ ਵੀ ਪਾਏ ਹੋਏ ਸੀਗੇ ਤੇ ਆਪਾਂ ਉਹਦੇ ਤੋਂ ਹੀ ਜਿੱਦਾਂ ਮਿਲੇ ਆ।
ਜੀ।
ਤੇ ਇਹਨਾਂ ਨੇ ਦੇਖੀ ਸੀਗੀ ਮੇਰੀ ਪ੍ਰੋਫਾਈਲ, ਦੇਖ ਕੇ ਕਾਲ ਕੀਤੀ ਸੀਗੀ ਤੇ ਇਹ ਕਹਿੰਦੇ ਸੀਗੇ ਵੀ ਆਪਾਂ ਸਾਨੂੰ ਪਸੰਦ ਹੈ ਸਭ ਕੁਝ।
ਹੂੰ।
ਅਸੀਂ ਕਿਹਾ ਸੀ ਫਿਰ ਵੀ ਤੁਸੀਂ ਇੱਕ ਵਾਰ ਸਾਹਮਣੇ ਉਹ ਦੇਖ ਲਓ। ਮੇਰੇ ਮੰਮੀ ਵੀ ਕਹਿੰਦੇ ਸੀ ਬਹੁਤ ਛੋਟੀ ਆ ਸਾਡੀ ਕੁੜੀ ਦੀ ਹਾਈਟ, ਵੀ ਤੁਸੀਂ ਇੱਕ ਵਾਰ ਸਾਹਮਣੇ ਉਹ ਦੇਖ ਲਓ।
ਹੂੰ।
ਫਿਰ ਇਹ ਦੇਖਣ ਆਏ ਸੀ ਤੇ ਫਿਰ ਇਹਨਾਂ ਨੂੰ ਤਾਂ ਮੈਂ ਪਸੰਦ ਹੀ ਸੀਗੀ, ਇਹ ਕਹਿੰਦੇ ਮੈਂ ਇਹਦੇ ਨਾਲ ਹੀ ਕਰਾਉਣਾ ਵਾ, ਤੇ ਇਹ ਉੱਥੇ ਹੀ ਹਾਂ ਕਰ ਗਏ ਸੀ।
ਹੂੰ।
ਫਿਰ ਨਾਲ ਹੀ ਇਹਨਾਂ ਨੇ ਉਸੇ ਟਾਈਮ ਹੀ ਰੋਕਾ ਕਰ ਲਿਆ ਸੀ।
ਓਕੇ, ਤੇ ਸਰ ਜਦੋਂ shaadi.com ਤੇ ਤੁਸੀਂ ਇਹਨਾਂ ਦੀ ਪ੍ਰੋਫਾਈਲ ਦੇਖੀ ਸੀਗੀ ਤੇ ਉਸ ਵੇਲੇ ਕੀ ਮਾਈਂਡ ਦੇ ਵਿੱਚ ਚੱਲਿਆ ਇਹਨਾਂ ਨੂੰ ਲੈ ਕੇ? ਕਿਉਂਕਿ ਬਹੁਤ ਸਾਰੇ ਲੋਕ ਫੇਕ ਵੀ ਬਣਾਉਂਦੇ ਆਈਡੀਜ਼ ਇੱਥੇ।
ਕਈ ਲੋਕ ਕਹਿੰਦੇ ਹਾਈਟ ਛੋਟੀ ਕਰਕੇ, ਮੈਨੂੰ ਹਾਈਟ ਕਿੱਦਾਂ ਮਰਜ਼ੀ ਠੀਕ ਹੈ, ਹਾਈਟ ਠੀਕ ਲੱਗੀ।
ਹੂੰ।
ਪਰਿਵਾਰ ਵੀ ਠੀਕ ਲੱਗਾ।
ਜੀ, ਤੇ ਮੈਮ ਜਦੋਂ ਤੁਹਾਨੂੰ ਮਤਲਬ ਕਿ ਇਹਨਾਂ ਤੇ ਵਿਸ਼ਵਾਸ ਸੀਗਾ, ਕਿਉਂਕਿ shaadi.com ਤੇ ਪ੍ਰੋਫਾਈਲਸ ਵਾਕਈ ਬਹੁਤ ਸਾਰੀਆਂ ਝੂਠੀਆਂ ਵੀ ਹੁੰਦੀਆਂ, ਤੇ ਜਦੋਂ ਇਹ ਤੁਹਾਨੂੰ ਮਤਲਬ ਇਹਨਾਂ ਦਾ ਮੈਸੇਜ ਆਇਆ ਜਾਂ ਤੁਹਾਨੂੰ ਇਹਨਾਂ ਦੀ ਕਾਲ ਆਈ ਆ, ਤੇ ਉਸ ਵੇਲੇ ਤੁਸੀਂ ਇਹਨਾਂ ਤੇ ਟਰਸਟ ਕਰ ਲਿਆ ਸੀ ਜਾਂ ਜਦੋਂ ਮਿਲੇ ਉਦੋਂ ਹੀ ਵਿਸ਼ਵਾਸ ਹੋਇਆ?
ਹਾਂਜੀ। ਨਹੀਂ, ਅਸੀਂ ਇਹਨਾਂ ਨੂੰ ਕਿਹਾ ਸੀਗਾ ਕਿ ਸਾਡੀ ਫੈਮਿਲੀ ਨਾਲ ਗੱਲ ਕਰਵਾਓ, ਵੀ ਅਸੀਂ ਫੈਮਿਲੀ ਨਾਲ ਗੱਲ ਕਰਕੇ ਹੀ ਸਾਰਾ ਗੱਲਬਾਤ ਕਰਨੀ, ਵੀ ਅਸੀਂ ਤੁਹਾਡੇ ਨਾਲ ਇਕੱਲਿਆਂ ਨਾਲ ਥੋੜੀ ਕਰਨੀ, ਕਿਉਂਕਿ ਮੈਰਿਜ ਤਾਂ ਫੈਮਿਲੀ ਨੇ ਹੀ ਕਰਨੀ ਸੀਗੀ ਹਨਾ।
ਹੂੰ। ਬਿਲਕੁਲ।
ਤੇ ਫਿਰ ਇਹਨਾਂ ਨੇ ਆਪਣੀ ਮੰਮੀ ਨਾਲ ਗੱਲ ਕਰਾਈ, ਆਪਣੇ ਮਾਮੀ ਜੀ ਨਾਲ ਗੱਲ ਕਰਾਈ, ਇਹਨਾਂ ਦੀ ਮਾਸੀ ਜੀ ਨਾਲ ਗੱਲ ਹੋਈ।
ਹੂੰ।
ਫਿਰ ਮੈਂ ਆਪਣੀ, ਸਾਡੇ ਤਾਂ ਇੱਧਰ ਮੰਮੀ ਨਾਲ ਹੀ ਹੋਈ ਸੀਗੀ, ਮੈਂ ਤਾਂ ਆਪਣੀ ਮੰਮਾ ਨਾਲ ਹੀ ਕਰਾਈ ਸੀ।
ਹੂੰ।
ਅਸੀਂ ਕਿਹਾ ਸੀ ਜਿੰਨੀ ਦੇਰ ਤੱਕ ਅਸੀਂ ਇੱਕ ਦੂਸਰੇ ਨੂੰ ਦੇਖਦੇ ਨਹੀਂ, ਉਨੀ ਦੇਰ ਤੱਕ ਆਪਾਂ ਕਿਸੇ ਨੂੰ ਦੱਸਣਾ ਨਹੀਂ ਆ।
ਹੂੰ।
ਫਿਰ ਇਹਨਾਂ ਨੂੰ ਆਪਾਂ ਬੁਲਾਇਆ ਸੀ ਜਦੋਂ ਇਹ ਆ ਗਏ ਸੀਗੇ, ਤੇ ਫਿਰ ਆਉਣ ਤੋਂ ਬਾਅਦ ਦੇਖ ਕੇ ਇਹਨਾਂ ਨੇ ਫਿਰ ਕਾਹਲੀ ਪਾ ਲਈ ਉਸੇ ਟਾਈਮ ਹੀ, ਕਹਿੰਦੇ ਕਿ ਆਪਾਂ ਨੂੰ ਪਸੰਦ ਆ, ਠੀਕ ਹੈ।
ਹੂੰ। ਜੀ, ਤੇ ਮੈਮ ਜਦੋਂ ਤੁਸੀਂ ਆਪਸ ਦੇ ਵਿੱਚ ਮਿਲੇ ਸੀਗੇ ਦੋਵੇਂ ਜਣੇ, ਤੇ ਇੱਕ ਦੂਜੇ ਨੂੰ ਦੇਖਣ ਤੋਂ ਬਾਅਦ ਕੀ ਫੀਲ ਕੀਤਾ? ਕਿਉਂਕਿ ਜਿਵੇਂ ਅਸੀਂ ਦੇਖ ਰਹੇ ਹਾਂ ਕਿ ਭਾਜੀ ਨੂੰ ਬੋਲਣ ਦੇ ਵਿੱਚ ਦਿੱਕਤ ਹੈ ਨਾ, ਉਹਨਾਂ ਦੀ ਹਾਈਟ ਵੀ ਛੋਟੀ ਹੈ, ਤੇ ਤੁਹਾਨੂੰ ਮਤਲਬ ਇਹਨਾਂ ਚੀਜ਼ਾਂ ਨੂੰ ਲੈ ਕੇ ਕੋਈ ਇਸ਼ੂ ਤਾਂ ਨਹੀਂ ਸੀਗਾ?
ਹਾਂਜੀ। ਨਹੀਂ ਮੈਮ, ਜੇ ਉਹਨਾਂ ਨੂੰ ਪ੍ਰੋਬਲਮ ਹੈਗੀ ਤੇ ਪ੍ਰੋਬਲਮ ਮੇਰੇ 'ਚ ਵੀ ਤੇ ਹੈਗੀ ਆ ਮੇਰੇ, ਕਿਉਂਕਿ ਕਾਫੀ ਆਪਰੇਟ ਹੋਏ ਆ, ਮੇਰੇ ਰਾਡਸ ਵਗੈਰਾ ਪਏ ਹੋਏ ਆ।
ਜੀ।
ਇਹਨਾਂ ਨੇ ਵੀ ਤੇ ਮੈਨੂੰ ਐਕਸੈਪਟ ਕੀਤਾ ਹੀ ਸੀਗਾ।
ਹੂੰ।
ਤੇ ਨਹੀਂ, ਮੈਨੂੰ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਆ, ਕਿਉਂਕਿ ਫਿਜ਼ੀਕਲੀ ਕਿਸੇ 'ਚ ਵੀ ਕੁਛ ਵੀ ਪ੍ਰੋਬਲਮ ਹੋ ਸਕਦੀ ਆ ਹਨਾ।
ਹੂੰ।
ਇਹ ਤਾਂ ਕਦੇ ਵੀ ਅਗਰ ਮੇਰੇ 'ਚ ਅੱਜ ਨਹੀਂ ਆ ਤੇ ਮੈਨੂੰ ਕੱਲ੍ਹ ਨੂੰ ਵੀ ਕੋਈ ਪ੍ਰੋਬਲਮ ਆ ਸਕਦੀ ਆ। ਇਹ ਰਿਸ਼ਤਾ ਤਾਂ ਫਿਰ ਇੱਕ ਹਨਾ ਅੰਡਰਸਟੈਂਡਿੰਗ ਨਾਲ ਨਿਭਾਉਣਾ ਪੈਂਦਾ।
ਜੀ। ਜੀ, ਤੇ ਮੈਮ ਜਿਵੇਂ ਤੁਹਾਡੀ ਹਾਈਟ ਛੋਟੀ ਸੀ, ਪਹਿਲਾਂ ਰਿਸ਼ਤੇ ਲੱਭੇ ਸੀ, ਉਸ ਦੌਰਾਨ ਕੀ ਕੀ ਮੁਸੀਬਤਾਂ ਜਾਂ ਪ੍ਰੋਬਲਮਸ ਵੇਖਣੀਆਂ ਪਈਆਂ?
ਹਾਂਜੀ। ਤਾਂ ਹਾਂਜੀ, ਪਹਿਲਾਂ ਮੈਨੂੰ ਇੱਕ ਦੋ ਰਿਸ਼ਤੇ ਆਏ ਵੀ ਸੀਗੇ, ਪਰ ਜਿੱਦਾਂ ਕੁਛ ਤਾਂ ਏਦਾਂ ਸੀਗੇ ਵੀ ਕਈਆਂ ਨੇ ਤਾਂ ਏਦਾਂ ਮੈਨੂੰ ਦੱਸਿਆ ਕਿ ਮੁੰਡਾ ਚੱਲ ਨਹੀਂ ਸਕਦਾ ਹਨਾ, ਵੀ ਮੈਰਿਜ ਕਰਵਾ ਦਿੰਦੇ।
ਹੂੰ।
ਪਰ ਮੇਰੇ ਮੰਮੀ ਨੂੰ ਐ ਸੀਗਾ ਵੀ ਇਹ ਪਹਿਲਾਂ ਮੈਂ ਵੀ ਏਦਾਂ ਹੀ ਸੀਗੇ, ਮੇਰੀਆਂ ਦੋ ਬੇਟੀਆਂ ਵੀ ਚੱਲਦੀਆਂ, ਅੱਗੋਂ ਮੈਂ ਜਵਾਈ ਵੀ ਉਹਦੀ ਲੱਭ ਲੂੰਗੀ, ਮੈਂ ਤਾਂ ਫਿਰ ਸਾਰੀ ਉਮਰ ਮੇਰੀ ਤਾਂ ਏਦਾਂ ਬੱਚਿਆਂ 'ਚ ਹੀ ਨਿਕਲ ਜਾਣੀ ਹਨਾ।
ਹੂੰ।
ਤੇ ਫਿਰ ਮੰਮਾ ਨਹੀਂ ਸੀ ਮੰਨਦੇ। ਫਿਰ ਕਈ ਏਦਾਂ ਦੇ ਰਿਸ਼ਤੇ ਵੀ ਆਏ ਕਿ ਉਹ ਖੁਦ ਹੀ ਕਹਿ ਦਿੰਦੇ ਸੀ ਕਿ ਨਹੀਂ ਅਸੀਂ ਨਹੀਂ ਕਰਨਾ, ਕਿਉਂਕਿ ਇਹਦੇ ਰਾਡਸ ਪਈ ਹੋਈ ਆ, ਕਿ ਮੈਂ ਭਾਰਾ ਕੰਮ ਨਹੀਂ ਨਾ ਕਰ ਸਕਦੀ ਸੀ। ਤੇ ਉਹਨਾਂ ਨੂੰ ਐ ਸੀਗਾ ਕਿ ਭਾਰਾ ਕੰਮ ਫਿਰ ਕੌਣ ਕਰੇਗਾ, ਨਹੀਂ ਅਸੀਂ ਨਹੀਂ ਕਰਨਾ। ਮੈਂ ਸਾਫ਼ ਹੀ ਜਵਾਬ ਦੇ ਦਿੱਤਾ ਸੀਗਾ। ਇੱਕ ਦੋ ਰਿਸ਼ਤੇ ਤਾਂ ਏਦਾਂ ਬਸ ਰਾੜ ਪਈ ਕਰਕੇ ਹੀ ਮਨਾ ਕਰ ਦਿੱਤਾ ਸੀ।
ਅੱਛਾ, ਸਾਰੀਆਂ ਗੱਲਾਂ ਪਹਿਲਾਂ ਤੁਸੀਂ ਕਲੀਅਰ ਕਰਦੇ ਸੀ ਨਾ?
ਹਾਂਜੀ, ਅਸੀਂ ਸਾਰਾ ਕੁਝ ਦੱਸਦੇ ਸੀ। ਅਸੀਂ ਕਿਹਾ ਲੁਕਾਉਣਾ ਨਹੀਂ ਆ, ਕੱਲ੍ਹ ਨੂੰ ਵੀ ਤਾਂ ਪਤਾ ਲੱਗਣਾ ਆ, ਵੀ ਝੂਠ ਬੋਲ ਕੇ ਮੈਰਿਜ ਜਿਹੜੀ ਕਰਨੀ ਉਹ ਫਿਰ ਸਹੀ ਨਹੀਂ ਨਾ ਲੱਗਦਾ।
ਜੀ।
ਤੇ ਕੱਲ੍ਹ ਨੂੰ ਰਹਿਣਾ ਤਾਂ ਵਿੱਚ ਹੀ ਆ, ਇੱਕ ਨਾ ਇੱਕ ਕਿਸੇ ਦੇ ਮੂੰਹੋਂ ਗੱਲ ਨਿਕਲ ਜਾਂਦੀ, ਸੱਚ ਪਤਾ ਲੱਗ ਹੀ ਜਾਂਦਾ। ਅਸੀਂ ਪਹਿਲਾਂ ਹੀ ਦੱਸ ਦਿੰਦੇ ਸੀ ਮੇਰੇ ਇੰਨੇ ਆਪਰੇਟ ਹੋਏ ਆ, ਰਾੜ ਪਈ ਹੋਈ, ਤੇ ਮੈਂ ਇੰਨਾ ਕੰਮ ਕਰ ਸਕਦੀ, ਆਹ ਨਹੀਂ ਕਰ ਸਕਦੀ।
ਹੂੰ।
ਫਿਰ ਅਗਲੇ ਕਹਿੰਦੇ ਸੀ ਨਹੀਂ ਫਿਰ ਨਹੀਂ।
ਸਰ, ਤੁਹਾਨੂੰ ਰਿਸ਼ਤਾ ਲੱਭਣ ਦੇ ਵਿੱਚ ਕੀ ਕੀ ਪ੍ਰੋਬਲਮਸ ਫੇਸ ਕਰਨੀਆਂ ਪਈਆਂ?
ਮੈਨੂੰ ਆਹੀ ਪ੍ਰੋਬਲਮ ਸੀ ਕਈ ਮੇਰੀ ਹਾਈਟ ਛੋਟੀ, ਕਹਿੰਦੇ ਵੀ ਕਿ ਪੜ੍ਹਾਈ ਤੋਂ ਛੋਟੀ ਤੇ ਇੱਕ ਕੱਦ ਤੋਂ ਛੋਟਾ।
ਹੂੰ। ਅੱਛਾ, ਮਤਲਬ ਪੜ੍ਹੇ ਵੀ ਨਹੀਂ ਤੁਸੀਂ ਜ਼ਿਆਦਾ?
ਨਾ, ਕੱਦ ਛੋਟਾ।
ਅੱਛਾ, ਕੱਦ ਵੀ ਛੋਟਾ ਤੁਹਾਡਾ, ਠੀਕ ਹੈ। ਤੇ ਮੈਮ ਇਹ ਸਾਰੀਆਂ ਚੀਜ਼ਾਂ ਤੁਸੀਂ ਐਕਸੈਪਟ ਕੀਤੀਆਂ ਨਾ?
<laughs> ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ ਸੀਗੀ।
ਤੇ ਮੈਮ ਜਦੋਂ ਵਿਆਹ ਦੀ ਡੇਟ ਫਿਕਸ ਹੋਈ ਇਹਨਾਂ ਦੇ ਨਾਲ ਤੇ ਕਿੰਨੀ ਕੁ ਖੁਸ਼ੀ ਸੀਗੀ, ਕਿਉਂਕਿ ਪਹਿਲਾਂ ਹੀ ਆਲਰੇਡੀ ਰਿਸ਼ਤੇ ਨਹੀਂ ਆਉਂਦੇ ਪਏ ਸੀ ਜਾਂ ਆਉਂਦੇ ਪਏ ਸੀ ਤਾਂ ਬਹੁਤ ਸਾਰੀਆਂ ਡਿਮਾਂਡਸ ਸੀਗੀਆਂ ਉਹਨਾਂ ਦੀਆਂ।
ਖੁਸ਼ੀ ਤਾਂ ਮੈਮ ਸੀਗੀ, ਕਿਉਂਕਿ ਏਦਾਂ ਸੋਚਿਆ ਸੀ ਨਾ, ਮੈਰਿਜ ਨੂੰ ਲੈ ਕੇ ਬਹੁਤ ਸੁਪਨੇ ਦੇਖੇ ਸੀ ਵੀ ਚਲੋ ਸਾਡਾ ਵੀ ਅੱਗੇ ਫਿਊਚਰ ਸਿਕਿਉਰ ਹੋ ਜਾਏਗਾ, ਵੀ ਕਿਉਂਕਿ ਮੰਮੀ ਦੇ ਜਿੱਦਾਂ ਇਕੱਲੇ ਸੀਗੇ ਕਰਕੇ ਹਨਾ ਕਾਫੀ ਕੁਛ ਪ੍ਰੋਬਲਮਸ ਆਈਆਂ ਸੀ।
ਹੂੰ।
ਸਾਨੂੰ ਸੀਗਾ ਕਿ ਕੱਲ੍ਹ ਨੂੰ ਅਗਰ ਮੰਮੀ ਦੇ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਹੋ ਜਾਂਦੀ ਹੈ ਤੇ ਸਾਨੂੰ ਤੇ ਮੰਮੀ ਨੂੰ ਦੇਖਣ ਵਾਲਾ ਵੀ ਕੋਈ ਹੋਣਾ ਚਾਹੀਦਾ।
ਬਿਲਕੁਲ।
ਤੇ ਬਸ ਇਹੀ ਖੁਸ਼ੀ ਸੀ ਕਿ ਚਲੋ ਕੋਈ ਤਾਂ ਹੈਗਾ ਜਿਹੜਾ ਨਾਲ ਸਾਥ ਨਿਭਾਊਗਾ।
ਹੂੰ।
ਤੇ ਬਸ।
ਜੀ, ਤੇ ਮੈਮ ਜਦੋਂ ਤੁਸੀਂ ਮਤਲਬ ਇੱਕ ਦੁਲਹਨ ਦੇ ਰੂਪ ਦੇ ਵਿੱਚ ਆਪਣੇ ਆਪ ਨੂੰ ਸ਼ੀਸ਼ੇ ਦੇ ਵਿੱਚ ਵੇਖਿਆ ਤੇ ਉਸ ਵੇਲੇ ਖੁਦ ਤੇ ਮਤਲਬ ਕਿੰਨਾ ਕੁ ਸੀਗਾ ਕਿ ਯਾਰ ਮੈਂ ਅੱਜ ਮਤਲਬ ਮੇਰਾ ਉਹ ਸੁਪਨਾ ਪੂਰਾ ਹੋ ਗਿਆ ਜਿਹਦੇ ਲਈ ਮੈਂ ਕਾਫੀ ਟਾਈਮ ਤੋਂ ਇੰਤਜ਼ਾਰ ਕਰ ਰਹੀ ਸੀ?
ਹਾਂਜੀ। ਬਹੁਤ ਵਧੀਆ ਲੱਗਦਾ ਸੀਗਾ, ਕਿਉਂਕਿ ਕਦੇ ਸੋਚਿਆ ਹੀ ਨਹੀਂ ਸੀਗਾ ਕਿ ਲਾਈਫ ਇੱਥੇ ਤੱਕ ਵੀ ਪਹੁੰਚ ਜਾਊਗੀ। ਮਤਲਬ ਓਦਾਂ ਇਹ ਏਦਾਂ ਸੋਚਦੇ ਹੁੰਦੇ ਸੀ ਕਿ ਮੈਂ ਸਾਰਿਆਂ ਦੀ ਜਦੋਂ ਮੈਰਿਜਾਂ ਦੇਖਦੇ ਸੀ, ਏਦਾਂ ਮਨ 'ਚ ਹੁੰਦਾ ਸੀ ਕਿ ਸਾਡੇ ਤਾਂ ਪਤਾ ਨਹੀਂ ਇਹ ਟਾਈਮ ਆਣਾ ਕਿ ਨਹੀਂ ਆਣਾ। ਦੂਜਿਆਂ ਨੂੰ ਦੇਖਦੇ ਹੁੰਦੇ ਸੀ ਕਦੇ ਸਾਨੂੰ ਵੀ ਏਦਾਂ ਦਾ ਤਿਆਰ ਹੋਣ ਦਾ ਮੌਕਾ ਮਿਲੂਗਾ, ਪਰ ਬਾਬਾ ਜੀ ਨੇ ਟਾਈਮ ਲਿਆਂਦਾ, ਵੀ ਸੁਪਨਾ ਪੂਰਾ ਹੋ ਗਿਆ।
ਜੀ, ਤੇ ਮੈਮ ਜਿਵੇਂ ਤੁਸੀਂ ਪਹਿਲੀ interview ਦੇ ਵਿੱਚ ਦੱਸਿਆ ਸੀਗਾ ਕਿ ਤੁਸੀਂ ਚੱਲਣ ਫਿਰਨ ਤੋਂ ਥੋੜ੍ਹੇ ਅਸਮਰਥ ਸੀਗੇ, ਉਸ ਤੋਂ ਬਾਅਦ ਆਪਰੇਸ਼ਨਸ ਹੁੰਦੇ ਆ, ਤੇ ਜਦੋਂ ਆਪਰੇਸ਼ਨ ਹੋ ਕੇ ਹਟਦੇ ਆ ਤੇ ਉਸ ਵੇਲੇ ਆਸ ਬਣਦੀ ਹੈ ਕਿ ਸ਼ਾਇਦ ਹੁਣ ਵਿਆਹ ਹੋਊਗਾ?
ਹਾਂਜੀ। ਹਾਂਜੀ।
ਕੋਈ ਐਡਾ ਖਾਸ ਨਹੀਂ ਸੀ, ਕਿਉਂਕਿ ਮੇਰੀ ਇੱਕਦਮ ਇੰਨੀ ਵੀਕਨੈਸ ਹੋ ਗਈ ਸੀ ਕਿ ਕਾਫੀ ਪ੍ਰੋਬਲਮਸ ਆਉਣ ਲੱਗ ਗਈਆਂ ਸੀ। ਜਿੱਦਾਂ ਮੇਰੇ ਡਿੱਗੇ ਤੇ ਚਲਦੀ ਹੱਡੀ ਟੁੱਟ ਜਾਂਦੀ ਸੀ, ਫਿਰ ਏਦਾਂ ਵੀ ਲੱਗਦਾ ਸੀ ਕਿ ਏਦਾਂ ਕੌਣ ਐਕਸੈਪਟ ਕਰੇਗਾ। ਫਿਰ ਹੌਲੀ ਹੌਲੀ ਥੋੜ੍ਹੀ ਠੀਕ ਹੋ ਗਈ ਮੇਰੀ ਪ੍ਰੋਬਲਮ, ਜਿੱਦਾਂ ਜਿੱਦਾਂ ਮੈਂ ਚੱਲਦੀ ਗਈ ਤੇ ਥੋੜ੍ਹੀ ਪ੍ਰੋਬਲਮ ਠੀਕ ਹੋ ਗਈ। ਫਿਰ ਸੋਚਿਆ ਕਿ ਨਹੀਂ ਯਾਰ, ਅੱਗੇ ਬਾਰੇ ਸੋਚਣਾ ਚਾਹੀਦਾ ਆ, ਵੀ ਏਦਾਂ ਸਾਰੀ ਉਮਰ ਕੌਣ ਦੇਖੇਗਾ ਸਾਨੂੰ।
ਹੂੰ। ਹੂੰ।
ਫਿਰ ਬਸ ਏਦਾਂ ਫਿਰ ਆਸ ਇੱਕ ਰੱਖ ਲਈ ਕਿ ਹੋਏਗੀ, ਜਦੋਂ ਰਿਸ਼ਤੇ ਆਉਣ ਲੱਗ ਗਏ ਸੀਗੇ ਫਿਰ ਸੋਚਿਆ ਕਿ ਹੋਏਗੀ ਮੈਰਿਜ।
ਜੀ। ਤੇ ਮੈਮ, ਡਰ ਨਹੀਂ ਲੱਗਦਾ ਸੀਗਾ? ਕਿਉਂਕਿ ਇੱਕ ਵਿਆਹ ਬਹੁਤ ਵੱਡੀ ਜ਼ਿੰਮੇਵਾਰੀ ਆ, ਜਿੱਥੇ ਇੱਕ ਤੁਸੀਂ ਮਤਲਬ ਹਮਸਫਰ ਨੂੰ ਮਿਲਦੇ ਹੋ, ਉੱਥੇ ਇੱਕ ਤੁਹਾਡੇ ਨਾਲ ਦੋ ਪਰਿਵਾਰ ਜੁੜਦੇ ਆ।
ਹਾਂਜੀ। ਹਾਂਜੀ।
ਠੀਕ ਹੈ, ਦੋਨਾਂ ਦਾ ਖਿਆਲ ਵੀ ਰੱਖਣਾ ਹੁੰਦਾ, ਬਹੁਤ ਸਾਰੀਆਂ ਚੀਜ਼ਾਂ ਵੀ ਕਰਨੀਆਂ ਹੁੰਦੀਆਂ। ਉਸ ਦੌਰਾਨ ਕਿਸੇ ਪ੍ਰਕਾਰ ਦੀ ਕੋਈ ਚਿੰਤਾ ਵੀ ਮੈਂ ਤਾਂ ਪਹਿਲਾਂ ਹੀ ਮਤਲਬ ਕਿ ਮੇਰੀ ਹਾਈਟ ਛੋਟੀ ਹੈ, ਪਤਾ ਨਹੀਂ ਮੈਂ ਕਿੱਦਾਂ ਕਰ ਪਾਉਂਗੀ ਸਭ ਕੁਝ ਹੈਂਡਲ?
ਹਾਂਜੀ ਮੈਮ, ਡਰ ਤਾਂ ਲੱਗਦਾ ਹੀ ਸੀਗਾ। ਏਦਾਂ ਸੋਚਦੇ ਸੀਗੇ ਪਤਾ ਨਹੀਂ ਕਿੰਨਾ ਕੁ ਵੱਡਾ ਪਰਿਵਾਰ ਹੋਣਾ ਆ, ਇੰਨੇ ਵੱਡੇ ਪਰਿਵਾਰ ਦੇ ਵਿੱਚ ਮੈਂ ਉਹਨਾਂ ਦੇ ਨਾਲ ਰਹਿ ਪਾਉਂਗੀ ਜਾਂ ਨਹੀਂ। ਪਰ ਜਦੋਂ ਮੈਨੂੰ ਇਹਨਾਂ ਦਾ ਰਿਸ਼ਤਾ ਆਇਆ ਕਿ ਇਹ ਪਰਿਵਾਰ ਵਿੱਚ ਸਿਰਫ ਇਕੱਲੇ ਹੀ ਸੀਗੇ ਤੇ ਇਹਨਾਂ ਦੀ ਮੰਮੀ ਸੀ, ਫਿਰ ਏਦਾਂ ਸੀਗਾ ਕਿ ਛੋਟੀ ਜਿਹੀ ਤਾਂ ਫੈਮਿਲੀ ਆ, ਵੀ ਮੰਮੀ ਇਕੱਲੇ ਹੈਗੇ ਆ, ਜੇ ਮੈਂ ਆਪਣੀ ਮੰਮੀ ਨਾਲ ਰਹਿ ਰਹੀ ਆ ਤੇ ਮੈਂ ਇਹਨਾਂ ਨਾਲ ਵੀ ਰਹਿ ਲਾਂਗੀ। ਤੇ ਬਸ ਇਸ ਗੱਲ ਦੀ ਖੁਸ਼ੀ ਸੀਗੀ ਕਿ ਛੋਟਾ ਪਰਿਵਾਰ ਆ ਤੇ ਪਰਿਵਾਰ ਦੇ ਨਾਲ ਮੈਂ ਰਲ ਕੇ ਆਰਾਮ ਨਾਲ ਰਹਿ ਲੂੰਗੀ।
ਜੀ।
ਹਾਂਜੀ।
ਤੇ ਮੈਮ, ਜਦੋਂ ਵਿਆਹ ਹੁੰਦਾ ਹੈ ਤੇ ਵਿਆਹ ਤੋਂ ਬਾਅਦ ਫਿਰ ਜ਼ਿੰਦਗੀ ਕਿੱਦਾਂ ਬਦਲਦੀ ਹੈ?
ਬਸ ਮੈਂ ਮਤਲਬ ਜ਼ਿੰਦਗੀ 'ਚ ਕਾਫੀ ਉਤਾਰ ਚੜਾਅ ਵੀ ਆਏ ਆ, ਮਤਲਬ ਏਦਾਂ ਕਦੇ ਨਹੀਂ ਹੋਇਆ, ਮੈਂ ਵੀ ਕਿਉਂ ਝੂਠ ਬੋਲਾਂ, ਮੇਰੇ ਮਤਲਬ ਘਰਦਿਆਂ ਨੇ, ਸਹੁਰਿਆਂ ਵਾਲਿਆਂ ਨੇ ਕਦੇ ਮੇਰੀ ਹਾਈਟ ਨੂੰ ਲੈ ਕੇ ਤਾਨਾ ਨਹੀਂ ਮਾਰਿਆ ਵੀ ਤੂੰ ਇੰਨੀ ਛੋਟੀ ਹੈਗੀ ਆ, ਏਦਾਂ ਆ।
ਹੂੰ।
ਤੇ ਬਟ ਏਦਾਂ ਹੁੰਦਾ, ਉੱਦਾਂ ਬਹੁਤ ਸਾਰੀਆਂ ਗੱਲਾਂ ਹੋ ਜਾਂਦੀਆਂ ਫੈਮਿਲੀ ਵਿੱਚ, ਕਿਉਂਕਿ ਮੇਰੇ ਮਦਰ ਇਨ ਲੋ ਆਪਣੇ ਮਾਇਕਿਆਂ 'ਚ ਰਹਿੰਦੇ ਸੀ ਹਨਾ, ਉੱਥੇ ਉਹ ਵੱਡੀ ਫੈਮਿਲੀ ਸੀਗੇ ਸਾਰੇ ਜਣੇ ਹਨਾ।
ਹੂੰ। ਹੂੰ। ਹੂੰ।
ਫਿਰ ਉੱਥੇ ਕਿਸੇ ਤਰ੍ਹਾਂ ਕੋਈ ਕਿਸੇ ਤਰ੍ਹਾਂ ਦੀ ਗੱਲ ਕਰਦਾ, ਕੋਈ ਕਿਸੇ ਤਰ੍ਹਾਂ ਦੀ, ਫਿਰ ਕੋਈ ਗੱਲ ਬਰਦਾਸ਼ਤ ਕਰਨ ਵਾਲੀ ਹੁੰਦੀ, ਕੋਈ ਨਹੀਂ ਹੁੰਦੀ ਹਨਾ।
ਹੂੰ।
ਫਿਰ ਬਸ ਇੱਦਾਂ ਦੀਆਂ ਗੱਲਾਂ ਤੋਂ ਕਾਫੀ ਗੱਲਾਂ ਵੱਧਦੀਆਂ, ਕਾਫੀ ਲੜਾਈਆਂ ਝਗੜੇ ਵੀ ਹੋਏ। ਹੁਣ ਵੀ ਸਾਡੀ ਕਾਫੀ ਗੱਲ ਵੱਧ ਗਈ ਸੀਗੀ, ਜਿੱਦਾਂ ਮੈਂ ਦੱਸਿਆ ਹੀ ਹਨਾ, ਤੇ ਹੁਣ ਦੁਬਾਰਾ ਸਭ ਕੁਝ ਸੈੱਟ ਹੋਇਆ, ਬਹੁਤ ਕੁਝ ਹੋਇਆ, ਬਟ ਫਿਰ ਵੀ ਹਾਰ ਨਹੀਂ ਮੰਨਿਆ।
ਹੂੰ। ਜੀ। ਜਦੋਂ ਵਿਆਹ ਹੋਇਆ ਮੈਮ ਤੁਹਾਡਾ ਤੇ ਜਦੋਂ ਇਕੱਠੇ ਘੁੰਮਣ ਕਿਤੇ ਜਾਂਦੇ ਸੀ, ਲੋਕੀ ਮੁੜ ਮੁੜ ਦੇਖਦੇ ਹੋਣੇ ਆ ਕਿ ਆਹ ਜੋੜੀ ਮਤਲਬ ਕਿ ਛੋਟੀ ਜਿਹੀ ਹੈ ਨਾ।
ਹਾਂਜੀ, ਅਸੀਂ ਉੱਥੇ ਤਾਂ ਏਦਾਂ ਜਾਂਦੇ ਰਹਿੰਦੇ ਸੀਗੇ ਹਨਾ ਕਿਤੇ ਨਾ ਕਿਤੇ, ਮੈਂ ਇਕੱਲੇ ਤਾਂ ਅਸੀਂ ਕਦੇ ਨਹੀਂ ਗਏ, ਅਸੀਂ ਫੈਮਿਲੀ ਦੇ ਨਾਲ ਹੀ ਜਾਂਦੇ ਹੁੰਦੇ ਸੀਗੇ, ਅੱਜ ਤੱਕ ਨਹੀਂ ਅਸੀਂ ਇਕੱਲੇ ਕਦੇ ਗਏ। ਬਟ ਉੱਦਾਂ ਲੋਕ ਦੇਖਦੇ ਹੁੰਦੇ ਸੀ, ਜਦੋਂ ਸਾਨੂੰ ਦੇਖਦੇ ਸੀ ਤਾਂ ਫਿਰ ਪੁੱਛਦੇ ਹੁੰਦੇ ਸੀ ਕਿ ਤੁਹਾਡੀ love ਮੈਰਿਜ ਹੈ ਮੈਡਮ? ਆਪਾਂ ਕਿਹਾ ਨਹੀਂ, ਅਰੇਂਜ ਹੈ। ਇੱਦਾਂ ਕਿੱਦਾਂ, ਭਾਜੀ ਦੀ ਹਾਈਟ ਤੇ ਠੀਕ ਆ, ਤੁਹਾਡੀ ਹਾਈਟ ਤਾਂ ਬਹੁਤ ਜ਼ਿਆਦਾ ਛੋਟੀ ਆ।
ਹੂੰ।
ਮੈਂ ਕਿਹਾ ਵੀ ਅਰੇਂਜ ਹੀ ਆ, ਵੀ ਉਹਨਾਂ ਨੇ ਆਪ ਹੀ ਪਸੰਦ ਕੀਤਾ ਆ। ਤੇ ਅੱਛਾ, ਤੁਸੀਂ ਇਹਨਾਂ ਦੇ ਪਰਿਵਾਰ ਦੇ ਨਾਲ ਰਹਿ ਰਹੇ ਹੋ? ਅਸੀਂ ਕਿਹਾ ਹਾਂਜੀ, ਪਰਿਵਾਰ ਦੇ ਨਾਲ ਹੀ ਰਹਿ ਰਹੇ ਆ।
ਓਕੇ।
ਕਾਫੀ ਸਵਾਲ ਕਰਦੇ ਸੀ, ਦੇਖਦੇ ਵੀ ਸੀ, ਰੁਕ ਕੇ ਪੁੱਛਦੇ ਵੀ ਸੀ।
ਜੀ, ਜਦੋਂ ਮੈਮ ਕਿਸੇ ਘਰ ਦੇ ਵਿੱਚ ਕੋਈ ਨਵੀਂ ਨੂੰਹ ਆਉਂਦੀ ਆ, ਕੋਈ ਵਹੁਟੀ ਆਉਂਦੀ ਆ, ਤੇ ਮਤਲਬ ਲਗਭਗ ਮੈਨੂੰ ਲੱਗਦਾ ਪੂਰੇ ਮਹੱਲੇ ਨੂੰ ਚਾਅ ਹੁੰਦਾ ਕਿ ਹਾਂ ਨਵੀਂ ਵਹੁਟੀ ਵੇਖਣੀ ਹੈ।
ਆਪਣੇ।
ਜਦੋਂ ਤੁਹਾਨੂੰ ਦੇਖਦੇ ਸੀ ਮਹੱਲੇ ਵਾਲੇ, ਉਦੋਂ ਕੀ ਆਖਦੇ ਸੀਗੇ?
ਜਿੱਦਾਂ ਮੈਮ ਅਸੀਂ ਤਾਂ ਚੰਡੀਗੜ੍ਹ ਮੈਂ ਵਿਆਹੀ ਗਈ ਸੀਗੀ, ਉੱਥੇ ਏਦਾਂ ਦੀ ਕੋਈ ਉਹ ਨਹੀਂ ਸੀ, ਕਿਉਂਕਿ ਸ਼ਹਿਰਾਂ ਪਿੰਡਾਂ ਵਿੱਚ ਜ਼ਿਆਦਾ ਏਦਾਂ ਦੇਖਦੇ ਆ ਤੇ ਸ਼ਹਿਰਾਂ ਵਿੱਚ ਏਦਾਂ ਕੋਈ ਧਿਆਨ ਹੀ ਨਹੀਂ ਦਿੰਦਾ ਨਾ।
ਹੂੰ।
ਕਿਸੇ ਨੇ ਮੈਨੂੰ ਏਦਾਂ ਦੇਖਿਆ ਹੀ ਨਹੀਂ, ਕੋਈ ਆਇਆ ਹੀ ਨਹੀਂ ਦੇਖਣ ਵੀ ਆਪਾਂ ਦੇਖਣ ਜਾਈਏ ਜਾਂ ਕਿੱਦਾਂ ਨਹੀਂ, ਕਿਉਂਕਿ ਇਹਨਾਂ ਦਾ ਵੀ ਹੈ ਨਹੀਂ ਕਿਸੇ ਨਾਲ ਇਹ ਜ਼ਿਆਦਾ ਆਂਢ ਗੁਆਂਢ 'ਚ ਵੀ ਬੋਲ ਚਾਲ ਇੰਨੀ ਨਹੀਂ ਸੀਗੀ, ਤੇ ਇਸ ਕਰਕੇ ਕੋਈ ਨਹੀਂ ਆਇਆ।
ਹੂੰ। ਜੀ।
ਤੇ ਆਪਾਂ ਬਸ ਆਪਣਾ ਏਦਾਂ ਹੀ ਲੱਗਦਾ ਸੀ, ਲੱਗਦਾ ਹੀ ਨਹੀਂ ਸੀ ਨਵਾਂ ਵਿਆਹ ਹੋਇਆ, ਕਿਉਂਕਿ ਕਿਸੇ ਨੇ ਕੋਈ ਨਵਾਂ ਵਾਲਾ ਉਹ ਕੀਤਾ ਹੀ ਨਹੀਂ ਰਿਐਕਟ।
ਓਕੇ। ਤੇ ਮੈਮ ਜਦੋਂ ਫਤਿਹ ਤੁਹਾਡੀ ਜ਼ਿੰਦਗੀ ਦੇ ਵਿੱਚ ਆਇਆ, ਤੁਹਾਡਾ ਬੇਟਾ ਆਇਆ ਹਨਾ, ਤੇ ਉਦੋਂ ਜ਼ਿੰਦਗੀ ਕਿੱਦਾਂ ਬਦਲੀ?
ਉਦੋਂ ਤਾਂ ਮੈਮ ਬਹੁਤ ਮਤਲਬ ਇੱਕਦਮ ਸੋਚਿਆ ਵੀ ਨਹੀਂ ਸੀਗਾ ਕਿ ਹਨਾ ਮੇਰੀ ਲਾਈਫ ਵਿੱਚ ਇੱਦਾਂ ਬੇਬੀ ਵੀ ਆਏਗਾ, ਕਿਉਂਕਿ ਮੇਰੀ ਹਾਈਟ ਬਹੁਤ ਜ਼ਿਆਦਾ ਛੋਟੀ ਹੋਣ ਕਰਕੇ ਮੈਨੂੰ ਕਾਫੀ ਜਣਿਆਂ ਨੇ ਇੱਦਾਂ ਕਿਹਾ ਵੀ ਸੀ, ਸਹੁਰੇ ਪਰਿਵਾਰ ਚੋਂ ਹੀ ਕਹਿ ਦਿੱਤਾ ਸੀ ਕਿ ਇਹਦੇ ਬੱਚਾ ਨਹੀਂ ਹੋ ਸਕਦਾ, ਕਿਉਂਕਿ ਇਹ ਬਹੁਤ ਛੋਟੀ ਆ, ਇਹਨੇ ਕਿੱਥੋਂ ਬੱਚਾ ਪੈਦਾ ਕਰ ਲੈਣਾ ਵਾ।
ਹੂੰ।
ਤੇ ਫਿਰ ਜਦੋਂ ਮੈਂ ਫਤਿਹ, ਜਦੋਂ ਮਤਲਬ ਮੈਨੂੰ ਪਤਾ ਚੱਲਿਆ ਕਿ ਮਤਲਬ ਮੈਨੂੰ ਬੇਬੀ ਆਉਣ ਵਾਲਾ ਆ, ਤੇ ਮੈਨੂੰ ਉਦੋਂ ਵੀ ਬਹੁਤ ਖੁਸ਼ੀ ਹੋਈ। ਫਿਰ ਅਸੀਂ ਡਰ ਡਰ ਕੇ ਉਹ ਟਾਈਮ ਪੂਰਾ ਕੱਢਿਆ, ਤੇ ਜਦੋਂ ਇਹ ਹੋਇਆ, ਜਦੋਂ ਮੇਰਾ ਆਪਰੇਟ ਹੋਇਆ ਸੀ, ਡਾਕਟਰ ਨੇ ਦੱਸਿਆ ਸੀ ਆਪਰੇਟ ਹੀ ਹੋਣਾ।
ਹੂੰ।
ਉਹਨਾਂ ਨੇ ਜਦੋਂ ਮਤਲਬ ਮੈਨੂੰ ਆਪਰੇਟ ਤੋਂ ਬਾਅਦ ਦਿਖਾਇਆ ਨਾ, ਤੇ ਮੈਂ ਇੱਕਦਮ ਮੇਰੇ ਤਾਂ ਹੰਝੂ ਹੀ ਨਹੀਂ ਸੀ ਰੁਕਦੇ ਪਏ ਕਿ ਵਾਕਈ ਮੇਰੀ ਕੁੱਖ ਵਿੱਚੋਂ ਮਤਲਬ ਬੱਚਾ ਹੋਇਆ।
ਹੂੰ।
ਮੈਂ ਇੰਨੀ ਐਕਸਾਈਟਡ ਸੀਗੀ ਨਾ, ਐਕਸਾਈਟਮੈਂਟ ਦੇ ਵਿੱਚ ਮੈਨੂੰ ਸਮਝ ਹੀ ਨਹੀਂ ਸੀ ਕੁਛ ਲੱਗਦੀ ਪਈ। ਮੈਨੂੰ ਜਦੋਂ ਬਾਹਰ ਲੈ ਕੇ ਆਏ ਤੇ ਮਤਲਬ ਮੰਮੀ ਹੁਣੀ ਮੇਰੇ ਬਾਹਰ ਹੀ ਸਾਰੇ ਖੜੇ ਤੇ ਕਹਿਣ ਡੇ ਵਧਾਈਆਂ ਵਧਾਈਆਂ। ਮੈਨੂੰ ਸਮਝ ਹੀ ਨਹੀਂ ਆਉਂਦੀ ਸੀ ਮੈਂ ਕੀ ਕਵਾਂ, ਮੇਰੇ ਤਾਂ ਬਸ ਹੰਝੂ। ਮੰਮੀ ਕਹਿੰਦੇ ਕਿਉਂ ਰੋ ਰਹੀ ਆ, ਦੇਖ ਕਿੰਨਾ ਸੋਹਣਾ ਕਾਕਾ ਆ।
ਹੂੰ।
ਬਟ ਮੈਨੂੰ ਤਾਂ ਸੀਗਾ ਕਿ ਸਾਰਿਆਂ ਦੇ ਤਾਨੇ ਜਿਹੜੇ ਸੀਗੇ ਨਾ, ਬਾਬਾ ਜੀ ਨੇ ਆਪ ਸਾਰੇ ਦੇਖ ਕੇ ਨਾ ਮੇਰੀ ਕੁੱਖ ਹਰੀ ਕੀਤੀ ਆ।
ਜੀ। ਤੇ ਸਰ ਜਦੋਂ ਘਰ ਦੇ ਵੀ ਇਹ ਗੱਲ ਕਹਿਣ ਲੱਗ ਪਏ ਸੀ ਤੁਹਾਡੇ ਕਿ ਹਾਂ ਵੀ ਇਹਦੀ ਤਾਂ ਹਾਈਟ ਛੋਟੀ ਹੈ, ਇਹਦੇ ਬੱਚਾ ਨਹੀਂ ਹੋ ਸਕਦਾ, ਉਸ ਵੇਲੇ ਤੁਹਾਡੇ ਮਨ ਦੇ ਵਿੱਚ ਕੀ ਚੀਜ਼ਾਂ ਚੱਲਦੀਆਂ ਸੀਗੀਆਂ?
ਮੈਂ ਕਿਹਾ ਹੋ ਜਾਏਗਾ ਤਾਂ ਟਾਈਮ ਰੱਬ ਦੇਗਾ ਕਦੀ।
ਹੂੰ।
ਹੋ ਗਿਆ।
ਜੀ। ਮੈਮ ਜਿਹੜੇ ਲੋਕਾਂ ਨੇ ਤੁਹਾਨੂੰ ਤਾਨੇ ਦਿੱਤੇ ਸੀ ਕਿ ਤੁਹਾਡੇ ਬੱਚਾ ਨਹੀਂ ਹੋ ਸਕਦਾ ਹਨਾ, ਤੇ ਉਹਨਾਂ ਲੋਕਾਂ ਨੂੰ ਫਿਰ ਕਿੱਦਾਂ ਜਵਾਬ ਦਿੱਤਾ ਤੁਸੀਂ ਜਦੋਂ ਫਤਿਹ ਤੋਂ ਬਾਅਦ?
ਜਵਾਬ ਮੈਮ ਕੀ ਦੇਣੇ, ਜਵਾਬ ਤਾਂ ਉਹਨਾਂ ਨੂੰ ਰੱਬ ਨੇ ਹੀ ਦੇ ਦਿੱਤਾ ਮੇਰੀ ਝੋਲੀ ਭਰ ਕੇ, ਤੇ ਮੇਰੀ ਗੋਦ ਵਿੱਚ ਜਦੋਂ ਬੱਚਾ ਦੇਖ ਕੇ ਵੀ ਵਾਕਈ ਅੱਜ ਬੇਟਾ ਲੈ ਕੇ ਬੈਠੀ ਆ, ਅਸੀਂ ਤਾਂ ਕੀ ਕਹਿੰਦੇ ਸੀਗੇ ਤੇ ਇਹਦੇ ਕੋਲ ਤਾਂ ਹੈਗਾ ਆ ਹਨਾ।
ਜੀ।
ਤੇ ਉਹਨਾਂ ਨੂੰ ਜਵਾਬ ਮੈਂ ਨਹੀਂ ਕਹਿੰਦੇ ਹੁੰਦੇ ਨਾ, ਜਦੋਂ ਕੋਈ ਗੱਲ ਹੁੰਦੀ ਉਹਨੂੰ ਆਪ ਜਵਾਬ ਨਾ ਦਿਓ, ਰੱਬ ਬੈਠਾ। ਇਹ ਮੇਰਾ ਬੇਟਾ ਮੇਰੀ ਝੋਲੀ ਪਾ ਕੇ ਰੱਬ ਨੇ ਜਵਾਬ ਦਿੱਤਾ ਉਹਨਾਂ ਨੂੰ।
ਹੂੰ।
ਤੇ ਅਸੀਂ ਤਾਂ ਜਦੋਂ ਇਹ ਹੋਇਆ ਸੀ, ਮੈਨੂੰ ਤਾਂ ਪਤਾ ਨਹੀਂ, ਇਹਨਾਂ ਨੇ ਸਾਰਿਆਂ ਨੂੰ ਫੋਨ ਕੀਤੇ ਕਿ ਮਤਲਬ ਬੇਟਾ ਹੋਇਆ ਬੇਟਾ ਹੋਇਆ, ਤੇ ਕਹਿ ਰਹੇ ਕਿ ਠੀਕ, ਸਾਰਿਆਂ ਨੂੰ ਆਪਾਂ ਦੱਸ ਦਿੱਤਾ ਆ।
ਹੂੰ।
ਪਤਾ ਨਹੀਂ ਉਹਨਾਂ ਦਾ ਕੀ ਰਿਐਕਟ ਸੀ ਕੀ ਨਹੀਂ, ਕਿਉਂਕਿ ਮੈਂ ਤਾਂ ਨਹੀਂ ਦੇਖਿਆ ਸੀਗਾ।
ਜੀ ਸਰ, ਜੇ ਤੁਸੀਂ ਦੱਸਿਆ ਸੀਗਾ ਕਿ ਬੇਟਾ ਹੋਇਆ ਤੇ ਉਸ ਵੇਲੇ ਉਹਨਾਂ ਦਾ ਕੀ ਰਿਐਕਸ਼ਨ ਸੀ ਜਿਹੜੇ ਕਹਿੰਦੇ ਸੀ ਕਿ ਹਾਂ ਵੀ ਇਹਦੇ ਤੇ ਬੱਚੇ ਨਹੀਂ ਹੋਣਾ?
ਉਹ ਕਹਿੰਦੇ ਠੀਕ ਹੈ। ਮੈਂ ਕਿਤੇ ਵਧਾਈ ਜੀ, ਕਹਿੰਦੇ ਠੀਕ ਹੈ।
ਅੱਛਾ, ਕਹਿੰਦੇ ਠੀਕ ਹੈ। ਤੇ ਮੈਮ ਜਦੋਂ ਇਹ ਚੀਜ਼ਾਂ ਤੁਹਾਨੂੰ ਪਤਾ ਲੱਗੀਆਂ ਕਿ ਉਹਨਾਂ ਨੇ ਤੁਹਾਨੂੰ ਵਧਾਈਆਂ ਤੱਕ ਨਹੀਂ ਦਿੱਤੀਆਂ ਕਿ ਘਰੇ ਬੇਟਾ ਹੋਇਆ, ਤੇ ਉਸ ਵੇਲੇ ਤੁਹਾਡੇ ਮਨ ਤੇ ਕੀ ਬੀਤੀ?
ਨਹੀਂ, ਬਾਅਦ ਚ ਮੈਨੂੰ ਤਾਂ ਫੋਨ ਕਰਕੇ ਸਾਰਿਆਂ ਨੇ ਵਧਾਈ ਦਿੱਤੀ ਸੀ ਜਾਂ ਫੋਨ ਕਰਦੇ ਸੀ, ਪਰ ਮੈਨੂੰ ਹੋਸ਼ ਨਹੀਂ ਸੀ ਕਿਉਂਕਿ ਮੈਨੂੰ ਉਹਨਾਂ ਨੇ ਰਾਤ ਤੱਕ ICU 'ਚ ਵੀ ਰੱਖਿਆ ਸੀਗਾ ਤੇ ਬੇਟਾ ਵੀ ਮਸ਼ੀਨ 'ਚ ਰੱਖਿਆ ਸੀ 2-2.5 ਘੰਟੇ ਵਾਸਤੇ।
ਓਕੇ। ਹੂੰ।
ਤੇ ਫਿਰ ਮਤਲਬ ਜਦੋਂ ਮੈਨੂੰ ਕਾਲ ਆਈ ਸੀਗੀ ਤੇ ਫਿਰ ਉਹ ਸਾਰੇ ਜਣੇ ਕਹਿੰਦੇ ਸੀ ਕਿ ਚਲੋ ਬਹੁਤ ਵਧੀਆ ਹੋਇਆ, ਬਹੁਤ ਵਧੀਆ ਹੋਇਆ, ਧਿਆਨ ਰੱਖ ਆਪਣਾ। ਤੇ ਨਹੀਂ ਹਾਂ, ਤੇ ਉੱਦਾਂ ਮੇਰੇ ਛੋਟੇ ਮਾਮੇ ਹੁਣੀ ਜਿਨ੍ਹਾਂ ਨਾਲ ਅਸੀਂ ਰਹਿੰਦੇ ਸੀ, ਉਹ ਬਹੁਤ ਖੁਸ਼ ਸੀਗੇ।
ਜੀ। ਜੀ। ਤੇ ਮੈਮ, ਜਦੋਂ ਫਤਿਹ ਹੋਣ ਵਾਲਾ ਸੀ ਤੁਹਾਡਾ ਬੇਟਾ, ਤੇ ਉਸ ਦੌਰਾਨ ਤੁਸੀਂ ਕੀ ਕੀ ਪ੍ਰੋਬਲਮਸ ਫੇਸ ਕੀਤੀਆਂ?
ਹਾਂਜੀ।
ਕਿਉਂਕਿ ਤੁਸੀਂ ਪਹਿਲਾਂ ਹੀ ਤੁਹਾਡੀ ਹਾਈਟ ਛੋਟੀ ਆ, ਉੱਪਰੋਂ ਬੇਬੀ ਦਾ ਵੀ ਭਾਰ, ਉੱਪਰੋਂ ਤੁਸੀਂ ਆਪਣਾ ਭਾਰ ਵੀ ਸੰਭਾਲਣਾ ਵਾ।
ਹਾਂਜੀ ਮੈਮ, ਕਾਫੀ ਪ੍ਰੋਬਲਮਸ ਆਉਂਦੀਆਂ ਸੀ। ਮੈਨੂੰ ਬੈਠਣ ਉੱਠਣ 'ਚ ਵੀ ਕਾਫੀ ਪ੍ਰੋਬਲਮ ਸੀ। ਫਿਰ ਮੇਰੇ ਸਟੋਨ ਹੋ ਗਿਆ ਸੀਗਾ, ਉਹਦੀ ਵੀ ਪੇਨ ਮੇਰੇ ਬਹੁਤ ਜ਼ਿਆਦਾ ਹੋਣ ਲੱਗ ਗਈ ਸੀਗੀ, ਹਨਾ, ਕਾਫੀ ਇੱਦਾਂ ਮੈਨੂੰ ਦਿੱਕਤ ਰਹਿੰਦੀ ਸੀ। ਫਿਰ ਜਿੱਦਾਂ ਜਿੱਦਾਂ ਇਹਦੀ ਗਰੋਥ ਹੁੰਦੀ ਗਈ ਤੇ ਮੈਨੂੰ ਮਤਲਬ ਇਹ ਬਹੁਤ ਮੁਸ਼ਕਿਲ ਹੋ ਗਿਆ ਸੀ, ਮੈਨੂੰ ਸਾਹ ਆਉਣਾ ਵੀ ਮਤਲਬ ਘੱਟ ਗਿਆ ਸੀਗਾ।
ਹੂੰ।
ਤੇ ਫਿਰ ਮੈਨੂੰ ਜਿੱਦਾਂ ਇੱਦਾਂ ਹੋ ਗਿਆ ਸੀਗਾ ਕਿ ਜਦੋਂ ਮੈਂ ਉੱਠ ਕੇ ਚੱਲਦੀ ਸੀ ਨਾ, ਤੇ ਮੈਨੂੰ ਏਦਾਂ ਲੱਗਦਾ ਸੀਗਾ ਕਿ ਮੈਂ ਮਤਲਬ ਹੁਣੇ ਡਿੱਗ ਜਾਂਗੀ, ਹੁਣੇ ਡਿੱਗ ਜਾਂਗੀ, ਕਿ ਮੇਰੇ ਰਾਡ ਵੀ ਪਏ ਹੋਏ ਨਾ ਲੱਤਾਂ ਵਿੱਚ ਤੇ ਮੇਰੇ ਵਜ਼ਨ ਜਿੱਦਾਂ ਮੈਨੂੰ, ਤੇ ਮੈਨੂੰ ਏਦਾਂ ਲੱਗਦਾ ਹੁੰਦਾ ਸੀ ਕਿ ਮੈਨੂੰ ਕਿਸੇ ਲੱਤਾਂ ਨੂੰ ਨਾ ਕੁਛ ਹੋ ਜਾਵੇ, ਕੋਈ ਪ੍ਰੋਬਲਮ।
ਹੂੰ। ਹੂੰ। ਹੂੰ।
ਕਾਫੀ ਮੈਨੂੰ ਮੁਸ਼ਕਿਲ, ਬਹੁਤ ਜ਼ਿਆਦਾ ਮੁਸ਼ਕਿਲ ਆਈ। ਮੈਂ ਸਾਰੀ ਸਾਰੀ ਰਾਤ ਨਹੀਂ ਸੌਂਦੀ ਹੁੰਦੀ ਸੀਗੀ।
ਹੂੰ।
ਕਾਫੀ ਜ਼ਿਆਦਾ ਏਦਾਂ ਮੁਸ਼ਕਿਲਾਂ ਦੇਖੀਆਂ, ਸਾਰਾ ਦਿਨ ਵੀ ਜਾਗ ਕੇ ਕੱਢ ਦੇਣਾ, ਰਾਤ ਵੀ ਜਾਗ ਕੇ ਕੱਢ ਦੇਣੀ, ਬਹੁਤ ਮੁਸ਼ਕਿਲਾਂ ਆਈਆਂ। ਤੇ ਹਾਈਟ ਕਰਕੇ ਡਾਕਟਰ ਨੇ ਕਿਹਾ ਵੀ ਸੀਗਾ ਵੀ ਰਿਸਕੀ ਹੈਗਾ, ਕੁਛ ਨਹੀਂ ਦੱਸ ਸਕਦੇ। ਇਹ ਵੀ ਟੈਨਸ਼ਨ ਹੁੰਦੀ ਸੀ, ਜਿੱਦਾਂ ਜਿੱਦਾਂ ਦਿਨ ਬੀਤਦੇ ਜਾਂਦੇ ਪਤਾ ਨਹੀਂ ਕੀ ਹੋਣਾ, ਠੀਕ ਠਾਕ ਹੋ ਜਾਏਗਾ ਕਿ ਨਹੀਂ ਹੋਏਗਾ, ਪਤਾ ਨਹੀਂ, ਇੱਦਾਂ ਬੜਾ ਕੁਛ ਸੀਗਾ ਦਿਮਾਗ 'ਚ।
ਹੂੰ। ਹੂੰ।
ਹਾਂਜੀ।
ਤੇ ਜਦੋਂ ਫਤਿਹ ਦਾ ਮੂੰਹ ਦੇਖਿਆ, ਸਾਰੀਆਂ ਟੈਨਸ਼ਨਾਂ ਦੂਰ।
ਸਾਰੀਆਂ ਟੈਨਸ਼ਨਾਂ ਖਤਮ ਹੋ ਗਈਆਂ, ਬਸ ਇਹੀ ਸੀ ਹੁਣ ਇਹ ਠੀਕ ਠਾਕ ਰਵੇ। ਜਦੋਂ ਉਹਨਾਂ ਨੇ ਕਿਹਾ ਕਿ ਥੋੜੀ ਦੇਰ ਲਈ ਮਸ਼ੀਨ 'ਚ ਰੱਖਣਾ ਪੈਣਾ, ਪਹਿਲਾਂ ਤਾਂ ਮੈਨੂੰ ਉਦੋਂ ਹੀ ਬੜੀ ਟੈਨਸ਼ਨ ਹੋ ਗਈ ਸੀ ਵੀ ਪਤਾ ਨਹੀਂ ਕਿੰਨੀ ਦੇਰ ਮਸ਼ੀਨ 'ਚ ਰੱਖੂਗੇ, ਠੀਕ ਵੀ ਹੈਗਾ ਮੇਰਾ ਬੇਟਾ ਕਿ ਨਹੀਂ ਠੀਕ ਹੈਗਾ, ਵੀ ਕਿਉਂ ਰੱਖਿਆ ਮਸ਼ੀਨ 'ਚ ਉਹਨੂੰ, ਕੀ ਹੋ ਗਿਆ, ਏਦਾਂ ਕਾਫੀ ਤਰ੍ਹਾਂ ਦੀ ਮਤਲਬ ਦਿਮਾਗ 'ਚ ਗੱਲਾਂ ਆ ਰਹੀਆਂ ਸੀਗੀਆਂ।
ਹੂੰ। ਹੂੰ। ਹੂੰ।
ਤੇ ਬਟ ਫਿਰ ਇਹਨੂੰ ਜਲਦੀ ਉਹਨਾਂ ਨੇ ਸਾਨੂੰ, ਮੈਂ ICU 'ਚ ਸੀ, ਉਹਨਾਂ ਨੇ ਮੇਰੇ ਤੋਂ ਵੀ ਪਹਿਲਾਂ ਇਹਨੂੰ ਮਸ਼ੀਨ 'ਚੋਂ ਕੱਢ ਕੇ ਦੇ ਦਿੱਤਾ ਸੀ। ਤੇ ਜਦੋਂ ਮੈਨੂੰ ਰੂਮ 'ਚ ਲੈ ਕੇ ਗਏ ਤੇ ਇਹਨੂੰ ਮੈਂ ਦੇਖਿਆ, ਮੈਨੂੰ ਤਾਂ ਸਮਝ ਹੀ ਨਹੀਂ ਸੀ ਆਉਂਦੀ। ਮੈਨੂੰ ਲਟਾਇਆ ਹੋਇਆ ਸੀ, ਮੈਨੂੰ ਐ ਸੀ ਫਟਾਫਟ ਮੈਨੂੰ ਉਠਾ ਕੇ ਬਿਠਾਉਣ ਤੇ ਮੈਨੂੰ ਬੇਬੀ ਗੋਦੀ ਦੇ ਦੇਣ।
ਅੱਛਾ ਜੀ। ਤੇ ਮੈਮ, ਤੁਸੀਂ ਇਹ ਵੀ ਗੱਲ ਦੱਸ ਰਹੇ ਸੀ ਕਿ ਤੁਹਾਡਾ ਬੇਟਾ ਬਿਮਾਰ ਹੋ ਗਿਆ ਸੀ, ਉਹਦੇ ਇਲਾਜ ਦੇ ਲਈ ਵੀ ਪ੍ਰੋਬਲਮ ਆ ਰਹੀ ਸੀ ਆਪਾਂ ਨੂੰ, ਉਹ ਵੀ ਦੱਸੋ।
ਹਾਂਜੀ। ਨੋ। ਹਾਂਜੀ। ਜਿੱਦਾਂ ਮੈਮ ਹਜੇ ਇਹ ਸਵਾ ਮਹੀਨੇ ਦਾ ਹੀ ਹੋਇਆ ਸੀਗਾ ਤੇ ਇਹਨੂੰ ਏਦਾਂ ਨਮੋਨੀਆ ਹੋ ਗਿਆ ਸੀਗਾ, ਕਾਫੀ ਜ਼ਿਆਦਾ ਪ੍ਰੋਬਲਮ ਹੋ ਗਈ ਸੀ, ਡਬਲ ਨਮੋਨੀਆ ਹੋ ਗਿਆ ਸੀ ਇਹਨੂੰ।
ਹੂੰ। ਓਕੇ।
ਜਿੱਦਾਂ ਸਾਨੂੰ ਪਤਾ ਨਹੀਂ ਸੀਗਾ, ਇਹਨੂੰ ਕੋਈ ਫੀਵਰ ਨਹੀਂ ਹੋਇਆ, ਕੋਈ ਖਾਂਸੀ ਨਹੀਂ ਹੋਈ, ਮਤਲਬ ਏਦਾਂ ਹੀ ਨਾ ਪੂਰਾ ਦਿਨ ਇਹਨੇ ਦੁੱਧ ਨਹੀਂ ਪੀਤਾ, ਸੁਸੂ ਨਹੀਂ ਕੀਤਾ। ਤੇ ਮੈਂ ਏਦਾਂ ਮੰਮੀ ਨੂੰ ਕਹਿ ਰਹੀ ਕਿ ਮੰਮੀ ਫਤਿਹ ਨਾ ਕੋਈ ਉੱਠ ਰਿਹਾ, ਸੋਈ ਜਾਂਦਾ ਸੋਈ ਜਾਂਦਾ, ਨਾ ਦੁੱਧ ਪੀ ਰਿਹਾ ਨਾ ਸੁਸੂ ਪੋਟੀ ਕਰ ਰਿਹਾ। ਮੰਮੀ ਕਹਿੰਦੇ ਵੈਸੇ ਹੀ ਉਹ ਪੀਊਗਾ ਕੁਛ ਫੇਰ ਸੁਸੂ ਕਰੇਗਾ।
ਹੂੰ।
ਬਟ ਮੇਰੇ ਮਨ ਨੂੰ ਐ ਸੀ ਕਿ ਨਹੀਂ ਕੁਛ ਹੈ, ਮੈਨੂੰ ਫਿਰ ਵੀ ਮਨ ਟਿਕਿਆ ਨਹੀਂ। ਆਪਾਂ ਸ਼ਾਮ ਨੂੰ ਡਾਕਟਰ ਕੋਲ ਲੈ ਗਏ। ਡਾਕਟਰ ਨੇ ਕਿਹਾ ਇਹਨੂੰ ਫਟਾਫਟ ਐਡਮਿਟ ਕਰਾ ਦਿਓ, ਬੱਚੇ ਨੂੰ ਸਾਹ ਨਹੀਂ ਆ ਰਿਹਾ, ਬੱਚੇ ਦੀ ਆਕਸੀਜਨ ਲੈਵਲ ਬਹੁਤ ਡਾਊਨ ਆ, ਇਹਨੂੰ ਜਲਦੀ ਜਲਦੀ ਐਡਮਿਟ ਕਰਾ ਦਿਓ, ਤੁਹਾਡੇ ਕੋਲ ਇੰਨਾ ਟਾਈਮ ਨਹੀਂ ਆ। ਸਾਨੂੰ ਤਾਂ ਉੱਥੇ ਖੜੇ, ਅਸੀਂ ਦੋਨੋਂ ਭੈਣਾਂ ਗਈਆਂ, ਮੇਰੀ ਭੈਣ ਨੇ ਗੋਦੀ ਚੱਕਿਆ, ਮੈਂ ਇਹਨੂੰ ਅਸੀਂ ਲੈ ਕੇ ਗਏ ਸੀ। ਉੱਥੇ ਸਾਨੂੰ ਸਮਝ ਹੀ ਨਹੀਂ ਸੀ ਆਉਣ ਡਈ ਕਿ ਅਸੀਂ ਇਹਨੂੰ ਮਤਲਬ ਕਿਹੜੇ ਹਸਪੀਟਲ ਲੈ ਕੇ ਜਾਈਏ, ਕਿੱਥੇ ਲੈ ਕੇ ਜਾਈਏ। ਸਾਡੇ ਕੋਲ ਕੋਈ ਪੈਸਾ ਵੀ ਨਹੀਂ ਸੀ ਉਦੋਂ, ਕਿਉਂਕਿ ਮੇਰੇ ਆਪਰੇਟ ਤੇ ਸਾਰੇ ਪੈਸੇ ਲੱਗ ਗਏ ਸੀਗੇ ਤੇ ਸਾਨੂੰ ਇੰਨੀ ਜ਼ਿਆਦਾ ਟੈਨਸ਼ਨ ਹੋ ਗਈ ਸੀ। ਅਸੀਂ ਘਰੇ ਆਏ ਤੇ ਮੇਰੇ ਮੰਮੀ ਨੂੰ ਦੱਸਿਆ, ਮੇਰੀ ਮੰਮੀ ਇੱਕਦਮ ਟੈਨਸ਼ਨ 'ਚ ਆ ਗਏ।
ਹੂੰ
ਤੇ ਅਸੀਂ ਫਿਰ ਮਤਲਬ ਮੇਰੇ ਮਦਰ ਇਨ ਲੋ ਥੋੜਾ ਏਦਾਂ ਹਾਈਪਰ ਹੋ ਗਏ ਕਿ ਹਾਂ ਧਿਆਨ ਨਹੀਂ ਰੱਖਿਆ ਏਦਾਂ ਉੱਦਾਂ, ਮਤਲਬ ਧਿਆਨ ਅਸੀਂ ਇੰਨਾ ਰੱਖਦੇ ਸੀਗੇ। ਫਿਰ ਅਸੀਂ ਐਡਮਿਟ ਕਰਾਇਆ ਇਹਨੂੰ ਤੇ ਡਾਕਟਰਾਂ ਨੇ ਸਾਨੂੰ 3-4 ਦਿਨ ਏਦਾਂ ਹੀ ਰੱਖਿਆ। ਡਾਕਟਰ ਕਹਿੰਦੇ ਨਹੀਂ, ਉਹਨੂੰ ਸਾਹ ਨਹੀਂ ਆ ਰਹੀ ਬੱਚੇ ਨੂੰ, ਬੱਚੇ ਦੀ ਕੰਡੀਸ਼ਨ ਖਰਾਬ। ਉਹਨਾਂ ਨੇ ਜਵਾਬ ਦੇ ਦਿੱਤਾ, ਕਹਿੰਦੇ ਤੁਸੀਂ ਕਿਸੇ ਹੋਰ ਹਸਪੀਟਲ ਲੈ ਜਾਓ। ਅਸੀਂ ਫਿਰ ਇਹਨੂੰ ਉੱਥੋਂ ਸ਼ਿਫਟ ਕਰਕੇ ਅਸੀਂ ਇਹਨੂੰ PMG ਲੈ ਗਏ। ਫਿਰ ਇਹਨੂੰ ਉੱਥੇ ਆਪਾਂ ਐਡਮਿਟ ਕਰਾਇਆ 15 ਦਿਨ। ਉੱਥੇ ਵੀ ਸਾਡੇ ਕੋਲ ਪੈਸੇ ਨਹੀਂ ਸੀਗੇ। ਔਰ ਡਾਕਟਰ ਨੇ ਕਿਹਾ ਸੀਗਾ ਕਿ ਇਹਨੂੰ ਮਤਲਬ ਤੁਸੀਂ ਜੇ ਪੈਸੇ ਜਮ੍ਹਾਂ ਕਰਾਉਂਗੇ ਤਾਂ ਟ੍ਰੀਟਮੈਂਟ ਕਰਾਂਗੇ, ਨਹੀਂ ਤਾਂ ਬੱਚਾ ਏਦਾਂ ਹੀ ਪਿਆ ਹੋਇਆ ਆ, ਕਿਉਂਕਿ ਉੱਥੇ ਵੱਡਾ ਵੈਂਟੀਲੇਟਰ ਸੀਗਾ ਤੇ ਜਿੱਥੇ ਅਸੀਂ ਪਹਿਲਾਂ ਕਰਾਇਆ ਸੀ ਉੱਥੇ ਵੱਡਾ ਵੈਂਟੀਲੇਟਰ ਨਹੀਂ ਹੈਗਾ ਸੀ। ਉਹ ਕਹਿੰਦੇ ਸੀ ਕੁਝ ਵੀ ਹੋ ਸਕਦਾ ਤੇ ਮਨ 'ਚ ਇੱਕ ਡਰ ਸੀਗਾ ਕਿ ਜੇ ਇਹਨਾਂ ਨੇ ਵੀ ਨਹੀਂ ਇਲਾਜ ਕੀਤਾ ਫਿਰ ਆਪਾਂ ਸਾਰੇ ਰਿਸ਼ਤੇਦਾਰਾਂ ਨੂੰ ਫੋਨ ਕਰਤੇ, ਮੇਰੇ ਸਹੁਰਿਆਂ ਵੱਲ ਵੀ ਸਾਰਿਆਂ ਨੂੰ। ਫਿਰ ਮੇਰੇ ਮਾਮਾ ਜੀ ਨੇ, ਮਾਸੀਆਂ ਨੇ, ਸਾਰਿਆਂ ਨੇ ਪੈਸੇ ਫਟਾਫਟ ਦਿੱਤੇ। ਮੇਰੇ ਮਾਸੜ ਜੀ, ਉਹਨਾਂ ਨੂੰ ਫੋਨ ਕੀਤਾ, ਉਸੇ ਟਾਈਮ ਹੀ ਹਸਪੀਟਲ ਆ ਗਏ, ਪੇਮੈਂਟ ਜਮ੍ਹਾਂ ਕਰਾਈ, ਫਿਰ ਇਹਦਾ ਉਹਨਾਂ ਨੇ ਇਲਾਜ ਸ਼ੁਰੂ ਕੀਤਾ। ਫਿਰ ਸਵੇਰ ਨੂੰ ਜਾ ਕੇ ਪੇਮੈਂਟ ਜਮ੍ਹਾਂ ਕਰਾਈ। ਉੱਥੇ ਮਤਲਬ ਇੱਕ ਦਿਨ ਦਾ 12-12 ਹਜ਼ਾਰ ਖਰਚਾ ਸੀਗਾ ਤੇ ਇਹਨਾਂ ਦੀ ਸੈਲਰੀ 7.5 ਸੀ ਸਾਰੀ, ਤੇ ਸਾਨੂੰ ਬਹੁਤ ਜ਼ਿਆਦਾ ਮੁਸ਼ਕਿਲਾਂ ਆਈਆਂ।
ਜੀ। ਹੂੰ
ਫਿਰ ਅਸੀਂ NGO ਵਾਲਿਆਂ ਨਾਲ ਗੱਲ ਕੀਤੀ, ਉਹਨਾਂ ਨੇ ਮਦਦ ਕੀਤੀ। ਮੇਰੀ ਫਰੈਂਡ ਨੇ ਜਿੱਦਾਂ 1 ਲੱਖ ਰੁਪਇਆ ਬਾਹਰੋਂ ਭੇਜਿਆ। ਮਤਲਬ ਸਾਰਿਆਂ ਨੇ ਹੈਲਪ ਕੀਤੀ। ਮੇਰੇ ਹੋਰ ਰਿਸ਼ਤੇਦਾਰ ਪਿੰਡ 'ਚ ਭਾਜੀ ਹੁਣੀ ਹੈਗੇ, ਉਹਨਾਂ ਦੀ ਬੇਟੀ ਬਾਹਰ ਆ, ਉਹਨਾਂ ਨੇ ਸਾਰਿਆਂ ਨੇ ਕੀਤੀ ਤਾਂ ਮੇਰਾ ਬੱਚਾ ਠੀਕ ਹੋ ਕੇ ਘਰੇ ਆਇਆ। ਨਹੀਂ ਤਾਂ ਸਾਡੇ ਕੋਲ ਜੇ ਪੈਸਾ ਨਾ ਹੁੰਦਾ ਤਾਂ ਅਸੀਂ ਇਹਦਾ ਇਲਾਜ ਨਹੀਂ ਕਰਾ ਸਕਦੇ ਸੀ।
ਜੀ। ਤੇ ਮੈਮ, ਜਿਵੇਂ ਫਤਿਹ ਦੇ ਬਾਅਦ ਮਤਲਬ ਕਿ ਤੁਹਾਡੀ ਵੀ ਹਾਈਟ ਉਨੀ ਕੁ ਆ ਤੇ ਫਤਿਹ ਵੀ ਹੁਣ ਵੱਡਾ ਹੁੰਦਾ ਪਿਆ, ਤੇ ਕਿੱਦਾਂ ਸੰਭਾਲਦੇ ਹੋ ਬੱਚੇ ਨੂੰ?
ਹਾਂਜੀ। ਮੈਮ, ਸੰਭਾਲ ਤਾਂ ਹੁਣ ਤਾਂ ਚਲੋ ਇਹ ਤੁਰਨ ਲੱਗ ਗਿਆ, ਮੇਰੀ ਅੱਧੀ ਟੈਨਸ਼ਨ ਏਦਾਂ ਹੀ ਖਤਮ ਹੋ ਗਈ ਆ ਕਿ ਚੱਲਦਾ ਹੈਗਾ ਆ। ਤੇ ਪਹਿਲਾਂ ਮੈਨੂੰ ਕਾਫੀ ਏਦਾਂ ਪ੍ਰੋਬਲਮ ਆਉਂਦੀ ਸੀਗੀ ਤੇ ਹੁਣ ਪਰ ਜਿੱਦਾਂ ਜਿੱਦਾਂ ਇਹਨੂੰ ਸੁਰਤ ਆਉਂਦੀ ਹੈ, ਇਹਨੂੰ ਐ ਆ ਕਿ ਮੈਂ ਆਪਣੀ ਮੰਮਾ ਕੋਲ ਹੀ ਜਾਣਾ ਆ, ਹਨਾ।
ਹੂੰ
ਵੱਡਾ ਹੋਈ ਜਾਂਦਾ, ਮੇਰੇ ਲਈ ਚੱਕਣਾ ਵੀ ਮੁਸ਼ਕਿਲ ਆ। ਪਰ ਇਹ ਆ ਕਿ ਮੇਰੇ ਮੰਮੀ ਹੈਗੇ ਆ ਤੇ ਉਹ ਸਾਂਭ ਲੈਂਦੇ ਆ ਨਾਲ, ਤੇ ਇਹ ਹੁਣ ਪਾਪਾ ਵੀ ਨਾਲ ਦੇਖ ਲੈਂਦੇ ਆ। ਨਹੀਂ ਤਾਂ ਵੈਸੇ ਬਹੁਤ ਮੁਸ਼ਕਿਲ ਆਉਂਦੀ ਮੇਰੀ ਇਕੱਲੀ ਲਈ ਤਾਂ, ਇਕੱਲੀ ਦੇ ਵੱਸ ਦਾ ਤਾਂ ਨਹੀਂ ਹੈਗਾ ਸੰਭਾਲਣਾ ਇਹਨੂੰ।
ਜੀ।
ਹਾਂਜੀ, ਕਿ ਕਈ ਵਾਰ ਬੱਚਾ ਜਿੱਦ ਕਰਦਾ ਚੁੱਕੋ, ਉਹ ਤਾਂ ਮੇਰੇ ਜਿੱਡਾ ਹੀ ਹੋ ਚੱਲਿਆ ਤੇ ਮੈਂ ਉਹਨੂੰ ਚੁੱਕਣ ਵਿੱਚ ਜਿੱਦਾਂ ਬਹੁਤ ਜ਼ਿਆਦਾ ਮੈਨੂੰ ਪ੍ਰੋਬਲਮ ਆਉਂਦੀ ਆ, ਮੈਂ ਚੁੱਕ ਕੇ ਤੋਰ ਨਹੀਂ ਸਕਦੀ ਜ਼ਿਆਦਾ।
ਹੂੰ ਜੀ। ਤੇ ਹੁਣ ਤੁਸੀਂ ਕੀ ਸੋਚਦੇ ਹੋ ਆਪਣੇ ਭਵਿੱਖ ਨੂੰ ਲੈ ਕੇ, ਬੱਚੇ ਦੇ ਭਵਿੱਖ ਨੂੰ ਲੈ ਕੇ?
ਹਾਂਜੀ।
ਆਪਣੇ ਨੂੰ ਤਾਂ ਲੈ ਕੇ ਕਦੇ ਨਹੀਂ ਕੁਝ ਸੋਚਿਆ, ਬਸ ਬੱਚੇ ਨੂੰ ਹੀ ਲੈ ਕੇ ਏਦਾਂ ਸੋਚਦੇ, ਕਿਉਂਕਿ ਜਦੋਂ ਇਹ ਜਨਮ ਵਾਲਾ ਸੀ ਨਾ, ਉਦੋਂ ਮੈਨੂੰ ਐ ਸੀਗਾ ਕਿ ਬਾਬਾ ਜੀ ਜੇ ਮੇਰਾ ਬੱਚਾ ਸਹੀ ਜਨਮ ਲੈ ਲੂਗਾ ਨਾ ਤਾਂ ਮੈਨੂੰ ਵੀ ਠੀਕ ਰੱਖੀ ਉਹਨੂੰ ਦੇਖਣ ਵਾਸਤੇ, ਨਹੀਂ ਤਾਂ ਮੇਰਾ ਬੱਚਾ ਰੁੱਲ ਜਾਏਗਾ ਏਦਾਂ।
ਹੂੰ।
ਤੇ ਚਲੋ ਬਾਬਾ ਜੀ ਨੇ ਸਾਰਾ ਕੁਝ ਸੋਚਿਆ। ਹੁਣ ਬਸ ਇਹੀ ਕਹਿੰਦੇ ਆ ਕਿ ਜੇ ਬੱਚਾ ਠੀਕ ਆ, ਸਭ ਕੁਛ ਆ, ਤੇ ਬਸ ਸਾਨੂੰ ਏਦਾਂ ਹੀ ਸਾਨੂੰ ਵੀ ਨਾਲ ਤੰਦਰੁਸਤੀ ਰੱਖਿਓ, ਕਿਉਂਕਿ ਉਹਦੀ ਪਰਵਰਿਸ਼ ਕਰਨ ਵਾਲੇ ਅਸੀਂ ਆ ਬਸ, ਹਨਾ।
ਜੀ, ਤੇ ਮੈਮ ਜਦੋਂ ਫਤਿਹ ਨੇ ਜਨਮ ਲਿਆ, ਤੁਹਾਨੂੰ ਇਹ ਚੀਜ਼ਾਂ ਤਾਂ ਨਹੀਂ ਸੁਣਨ ਨੂੰ ਮਿਲਿਆ ਕਿ ਜਿਵੇਂ ਤੁਹਾਡੀ ਹਾਈਟ ਹੈ, ਬੱਚੇ ਦੀ ਹਾਈਟ ਵੀ ਨਾ ਇੱਦਾਂ ਦੀ ਹੋਵੇ?
ਹਾਂ, ਏਦਾਂ ਬਹੁਤ ਸੀ ਸਾਰੇ, ਜਦੋਂ ਇਹ ਹੋਇਆ ਸੀ ਸਾਰੇ ਹੀ, ਮਤਲਬ ਪੁੱਛਦੇ ਸੀ ਠੀਕ ਆ ਬੇਬੀ, ਠੀਕ ਆ, ਉਹ ਨੋਰਮਲ ਆ? ਆਪਾਂ ਕਿਹਾ ਵੀ ਨੋਰਮਲ ਆ, ਏਦਾਂ ਉਹਨੂੰ ਕੋਈ ਪ੍ਰੋਬਲਮ ਨਹੀਂ। ਫਿਰ ਡਾਕਟਰ ਨੇ ਪਹਿਲਾਂ ਹੀ ਦੱਸ ਦਿੱਤਾ ਸੀਗਾ ਜਦੋਂ ਮੇਰੀ ਅਲਟਰਾਸਾਊਂਡ ਵਗੈਰਾ ਹੁੰਦੀ ਸੀ ਕਿ ਬੱਚਾ ਤੁਹਾਡਾ ਠੀਕ ਹੈ, ਵੀ ਉਹਦੀ ਗਰੋਥ ਠੀਕ ਹੋ ਰਹੀ ਆ। ਫਿਰ ਜਦੋਂ ਹੋਇਆ ਸੀ ਉਦੋਂ ਵੀ ਇਹਦੇ ਸਾਰੇ ਟੈਸਟ ਹੋਏ, ਡਾਕਟਰ ਕਹਿੰਦੇ ਇਹਨੂੰ ਕੋਈ ਪ੍ਰੋਬਲਮ ਨਹੀਂ ਆ, ਬਿਲਕੁਲ ਠੀਕ ਆ।
ਹੂੰ।
ਤੇ ਫਿਰ ਸਾਰੇ ਉੱਦਾਂ ਪੁੱਛਦੇ, ਹਜੇ ਵੀ ਪੁੱਛ ਲੈਂਦੇ ਕਈ, ਜਦੋਂ ਸਾਨੂੰ ਕੱਲਿਆਂ ਨੂੰ ਹੀ ਦੇਖਦੇ ਤੇ ਪੁੱਛਦੇ ਬੱਚਾ ਹੈਗਾ, ਫਿਰ ਅਸੀਂ ਕਹੀਦਾ ਹਾਂਜੀ। ਫਿਰ ਉਹ ਪੁੱਛ ਲੈਂਦੇ ਆ ਵੀ ਠੀਕ ਆ ਕਿ ਉਹ ਵੀ ਏਦਾਂ ਹੀ ਆ, ਫਿਰ ਉਹ ਤਾਂ ਠੀਕ ਹੈ ਵੀ ਬਾਕੀ ਤੁਹਾਡੇ ਸਾਹਮਣੇ ਹੀ ਆ, ਤੁਸੀਂ ਦੇਖ ਹੀ ਰਹੇ ਹੋ ਨਾ, ਬਿਲਕੁਲ ਠੀਕ ਹੈ।
ਜੀ। ਜੀ, ਤੇ ਤੁਹਾਡੀ ਹੁਣ ਫੈਮਿਲੀ ਮਤਲਬ ਕਿ ਖੁਸ਼ਹਾਲ ਫੈਮਿਲੀ, ਹੈਪੀ ਫੈਮਿਲੀ ਹੈ ਨਾ? ਜੀ, ਸੋ ਐਂਡ ਦੇ ਵਿੱਚ ਆਡੀਅੰਸ ਨੂੰ ਕੀ ਕਹੋਗੇ?
ਹਾਂਜੀ। ਆਡੀਅੰਸ ਨੂੰ ਅਸੀਂ ਇਹੀ ਕਵਾਂਗੇ, ਦੇਖੋ ਜੀ ਲਾਈਫ ਵਿੱਚ ਉਤਾਰ ਚੜ੍ਹਾਅ ਤਾਂ ਬਹੁਤ ਆਉਂਦੇ ਆ ਹਨਾ, ਤੇ ਕਦੀ ਵੀ ਜ਼ਿੰਦਗੀ ਤੋਂ ਹਾਰ ਨਹੀਂ ਮੰਨਣੀ ਚਾਹੀਦੀ, ਕਿਉਂਕਿ ਏਦਾਂ ਜੇ ਜ਼ਿੰਦਗੀ ਤੋਂ ਅਸੀਂ ਹਾਰ ਮੰਨ ਲਾਂਗੇ ਤੇ ਫਿਰ ਸਾਨੂੰ ਕਿਹੜਾ ਕਿਸੇ ਨੇ ਪੁੱਛਣਾ ਹੈਗਾ।
ਹੂੰ।
ਆਪਣੀ ਲਾਈਫ ਜਿਹੜੀ 4 ਦਿਨ ਦੀ ਹੈਗੀ ਉਹਨੂੰ ਖੁੱਲ੍ਹ ਕੇ ਜੀਓ, ਇੰਜੋਏ ਕਰੋ। ਜੇ ਬੱਚਾ ਹੈ ਤਾਂ ਬੱਚੇ ਨਾਲ ਸਪੈਂਡ ਕਰੋ, ਤੇ ਹਾਰ ਮੰਨ ਕੇ ਤਾਂ ਕੁਝ ਵੀ ਨਹੀਂ ਹੋਣਾ।
ਜੀ।
ਤੇ ਸਾਰੇ ਜਣੇ ਆਪਣੀ ਬਸ ਖੁਸ਼ੀ ਖੁਸ਼ੀ ਇਹ ਪਲ ਜਿਹੜੇ ਦੁਬਾਰਾ ਨਹੀਂ ਮਿਲਦੇ, ਜਿਹੜਾ ਬੀਤਿਆ ਹੋਇਆ ਪਲ ਨਾ ਦੁਬਾਰਾ ਨਹੀਂ ਆਉਂਦਾ, ਤੇ ਜਿਹੜਾ ਬੀਤ ਗਿਆ ਉਹਨੂੰ ਛੱਡ ਦਿਓ, ਅੱਗੇ ਦਾ ਦੇਖੋ।
ਬਿਲਕੁਲ। ਹੂੰ। ਬਿਲਕੁਲ, ਬਿਲਕੁਲ। ਸੋ ਮੈਮ ਤੁਹਾਡੀ ਹਾਈਟ ਕਿੰਨੀ ਸੀ?
ਹਾਂਜੀ।
ਹਾਈਟ ਤੁਸੀਂ ਮੈਂਸ਼ਨ ਨਹੀਂ ਕੀਤੀ ਸੀ।
3 ਫੁੱਟ 7 ਇੰਚ।
ਅੱਛਾ, 3 ਫੁੱਟ 7 ਇੰਚ ਤੁਹਾਡੀ ਹੈ, 4 ਫੁੱਟ 9 ਇੰਚ ਤੁਹਾਡੀ ਹੈ।
9 ਇੰਚ।
ਹਾਂਜੀ।
ਓਕੇ, ਬਹੁਤ ਬਹੁਤ ਸ਼ੁਕਰੀਆ।
Thank you ma'am.
Thank you.